ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਲਾਲੀ ਨੇ ਹਸੀਨਾ ਦਾ ਰਹਿਣ ਦਾ ਪ੍ਰਬੰਧ ਕਰ ਦਿੱਤਾ ਸੀ ਤੇ ਸਾਜਨ ਨੂੰ ਵੀ ਇੱਕ ਫੈਕਟਰੀ ਵਿੱਚ ਕੰਮ ਮਿਲ ਗਿਆ ਸੀ। ਹੁਣ ਲਾਲੀ ਰੋਜ਼ ਹਸੀਨਾ ਨੂੰ ਮਿਲਦੀ ਤੇ ਸ਼ੋਅ ਦੌਰਾਨ ਉਹਨਾਂ ਦੇ ਨਾਲ ਹੀ ਰਹਿੰਦੀ। ਐਤਵਾਰ ਦਾ ਦਿਨ ਹੁੰਦਾ ਸੀ ਸ਼ੋਅ ਦਾ, ਤਾਂ ਹਰ ਐਤਵਾਰ ਲਾਲੀ ਨਾਲ ਹੀ ਹੁੰਦੀ। ਬਾਕੀ ਦਿਨ ਆਪਣੀ ਪੜ੍ਹਾਈ ਤੇ ਖੇਡਾਂ 'ਚ ਨਿਕਲਦੇ ਤੇ ਹਸੀਨਾ ਨੂੰ ਹੁਣ ਮਹੀਨਾ ਵੀ ਸੱਤਵਾਂ ਲੱਗ ਜਾਂਦਾ ਹੈ। ਫਿਰ ਲਾਲੀ ਨੇ ਦੱਸਿਆ ਕਿ ਕਮਲ ਉਸ ਨੂੰ ਕੁਝ ਪਤਾ ਨਹੀਂ ਲੱਗਿਆ ਕਿੱਧਰ ਗਏ ਤੇ ਕਿਉਂ। ਅਗਲੀ ਚਿੱਠੀ ਵਿੱਚ ਉਸਨੇ ਦੱਸਿਆ ਕਿ ਅਗਲੇ ਮਹੀਨੇ ਉਸ ਦਾ ਦਿੱਲੀ ਵਿੱਚ ਨੈਸ਼ਨਲ ਮੈਚ ਹੋਵੇਗਾ, ਜਿਸ ਕਰਕੇ ਹੁਣ ਉਹ ਬਹੁਤ ਰੁੱਝੀ ਹੋਈ ਹੈ। ਇੱਕ ਪਾਸੇ ਹਸੀਨਾ ਨੂੰ ਵੀ ਦੇਖਣਾ ਹੁੰਦਾ ਤੇ ਸੁਖਰਾਜ ਦੀ ਵੀ ਪੜ੍ਹਾਈ ਪੂਰੀ ਹੋ ਚੁੱਕੀ ਹੈ। ਉਸਨੇ ਹਸਪਤਾਲ ਵੀ ਜਾਣਾ ਸ਼ੁਰੂ ਕਰ ਲਿਆ ਹੈ। ਹੁਣ ਉਹ ਹਸਪਤਾਲ ਵਿੱਚ ਇੱਕ ਨਰਸ ਵਜੋਂ ਕੰਮ ਕਰ ਰਹੀ ਹੈ, ਜਿਸ ਕਰਕੇ ਸਾਨੂੰ ਹਸੀਨਾ ਦੀ ਦੇਖਭਾਲ ਕਰਨ ਵਿੱਚ ਹੋਰ ਵੀ ਸੌਖ ਹੋ ਗਈ ਹੈ। ਉਹ ਆਪ ਹਸੀਨਾ ਦਾ ਚੈੱਕਅਪ ਕਰਦੀ ਰਹਿੰਦੀ ਹੈ। ਇੰਨੇ ਹਨੇਰਾ ਹੋ ਚੁੱਕਿਆ ਸੀ। ਗੇਜੋ ਸਾਰਿਆਂ ਨੂੰ ਰੋਟੀ ਖਾਣ ਲਈ ਕਿਹਾ। ਫਿਰ ਉਸਨੇ ਤੰਦੂਰ ਬੰਦ ਕਰ ਦਿੱਤਾ। ਇੱਕ ਹੱਥ ਵਿੱਚ ਪੱਕੀਆਂ ਹੋਈਆਂ ਰੋਟੀਆਂ ਦਾ ਥੱਬਾ ਤੇ ਦੂਜੇ ਨਾਲ ਸਬਜ਼ੀ ਵਾਲਾ ਪਤੀਲਾ ਚੁੱਕ ਆਪਣੇ ਵਰਾਂਡੇ ਵਿੱਚ ਲੈ ਗਈ। ਬੈਠਣ ਲਈ ਮੰਜੇ ਉੱਤੇ ਇੱਕ ਸਾਫ਼ ਚਾਦਰ ਵਿਛਾ ਦਿੱਤੀ ਤੇ ਸਾਰਿਆਂ ਲਈ ਰੋਟੀ ਵੀ ਪਾ ਦਿੱਤੀ। ਖਾਣੇ ਵਿੱਚ ਉਸਦੇ ਹੱਥ ਦੀਆਂ ਪੱਕੀਆਂ ਮੋਟੀਆਂ-ਮੋਟੀਆਂ ਤੰਦੂਰੀ ਰੋਟੀਆਂ, ਫੁੱਲਵੜੀਆਂ ਤੇ ਗੋਭੀ ਦੇ ਡੰਡਲਾਂ ਦੀ ਮਸਾਲੇਦਾਰ ਸਬਜ਼ੀ ਤੇ ਕੱਚਾ ਪਿਆਜ਼ ਸੀ, ਜਿਸ ਨੂੰ ਉਸਨੇ ਆਪਣੇ ਦੋਵਾਂ ਹੱਥਾਂ ਦੀਆਂ ਮਜ਼ਬੂਤ ਹਥੇਲੀਆਂ ਵਿਚਕਾਰ ਨੱਪ ਨਿਚੋੜ ਕੇ ਧੋ ਕੇ ਰੱਖਿਆ ਸੀ। "ਲਓ ਖਾਓ ਮੇਰੇ ਬੱਚਿਓ, ਮੈਂ ਤੁਹਾਡੇ ਲਈ ਪੱਖਾ ਲਾ ਦਿਆਂ, ਬੜਾ ਹੁਮਸ ਹੋਇਆ ਹੋਇਆ ਹੈ।" ਕਹਿ ਕੇ ਉਹ ਅੰਦਰ ਬਿਜਲੀ ਦਾ ਇੱਕ ਪੁਰਾਣਾ ਪੱਖਾ ਚੁੱਕ ਲਿਆਈ। ਉਸ ਨੂੰ ਜ਼ਰਾ ਦੂਰ ਰੱਖ ਕੇ ਚਲਾ ਦਿੱਤਾ ਤੇ ਬੜੀ ਅਪਣੱਤ ਨਾਲ ਬੋਲੀ, "ਮੇਰੀ ਮਾਂ ਨੇ ਦਵਾਇਆ ਸੀ ਇਹ, ਜਿਸ ਦਾ ਬੜਾ ਦਬਦਬਾ ਹੁੰਦਾ ਸੀ ਉਸ ਵੇਲੇ। ਉਹ ਤਾਂ ਨਹੀਂ ਰਹੀ, ਪਰ ਨਿਸ਼ਾਨੀਆਂ ਤਾਂ ਰਹਿ ਜਾਂਦੀਆਂ ਆਪਣਿਆਂ ਦੀਆਂ।" ਫਿਰ ਤਾਰੋ ਨੇ ਮਿੰਨੀ ਨੂੰ ਆਵਾਜ਼ ਦਿੱਤੀ, "ਆਜਾ ਪੁੱਤ, ਰੋਟੀ ਖਾ ਲਾ, ਠੰਡੀ ਸਵਾਦ ਨਹੀਂ ਲੱਗਦੀ।" ਮਿੰਨੀ ਫੋਨ 'ਤੇ ਆਪਣੇ ਘਰ ਵਾਲੇ ਨਾਲ ਗੱਲ ਕਰ ਰਹੀ ਸੀ ਤੇ ਵਿੱਚ ਦੀ ਬੋਲੀ, "ਆਈ ਦਾਦੀ।" ਉਹ ਫੋਨ ਕੱਟ ਕੇ ਰੋਟੀ ਖਾਣ ਲਈ ਬੈਠ ਗਈ। ਹੌਲੀ-ਹੌਲੀ ਸਾਰਿਆਂ ਨੇ ਰੋਟੀ ਖਾ ਲਈ ਤੇ ਉੱਠ ਕੇ ਆਪੋ ਆਪਣੇ ਮੰਜਿਆਂ 'ਤੇ ਲੇਟ ਗਏ। ਮਿੰਨੀ ਲੱਸੀ ਪੀ ਕੇ ਉੱਠਣ ਲੱਗੀ ਤਾਂ ਉਸ ਨੂੰ ਬੱਤ ਆਉਣੇ ਸ਼ੁਰੂ ਹੋ ਗਏ। ਉਹ ਭੱਜ ਕੇ ਭੱਜ ਕੇ ਗੰਢੇ ਵਿਹੜੇ ਵਿੱਚ ਆਈ। ਉਸ ਦੀ ਸਾਰੀ ਖਾਧੀ ਹੋਈ ਰੋਟੀ ਬਾਹਰ ਨਿਕਲ ਗਈ। ਮਿੰਨੀ ਨੂੰ ਵੀ ਦਿਨ ਟੱਪ ਚੁੱਕੇ ਸਨ। ਜਿੰਮੀ ਤੇ ਗੇਜੋ ਉਸ ਨੂੰ ਪਿੰਡ ਦੀ ਡਿਸਪੈਂਸਰੀ ਤੋਂ ਦਵਾਈ ਦਵਾ ਲਿਆਏ। ਉਸ ਨੂੰ ਰੈਸਟ ਕਰਨ ਲਈ ਕਿਹਾ। ਫਿਰ ਲਾਲੀ ਨੇ ਅਗਲੀ ਚਿੱਠੀ ਵਿੱਚ ਦੱਸਿਆ ਕਿ ਉਸ ਨੇ ਨੈਸ਼ਨਲ ਮੈਚ ਜਿੱਤ ਲਿਆ ਤੇ ਫਿਰ ਉਸ ਨੂੰ ਮੈਚ ਜਲਦੀ ਨਿਪਟਾ ਕੇ ਹਸੀਨਾ ਕੋਲੇ ਆਉਣਾ ਪਿਆ, ਕਿਉਂਕਿ ਉਸ ਦਾ ਆਵੇ ਫਾਈਨਲ ਸ਼ੋਅ ਚੱਲ ਰਿਹਾ ਸੀ। ਹਸੀਨਾ ਵੀ ਆਪਣੇ ਸ਼ੋਅ ਵਿੱਚ ਜੇਤੂ ਕਰਾਰ ਰਹੀ, ਜਿਸ ਕਰਕੇ ਅਸੀਂ ਦੋਵੇਂ ਹੱਥ ਖੁਸ਼ੀ ਹਾਂ। ਫਿਰ ਹਸੀਨਾ ਦੀ ਹਾਲਤ ਖਰਾਬ ਹੋ ਗਈ। ਉਸ ਦਾ ਕੇਸ ਵੀ ਜਲਦੀ ਕਰਨਾ ਪਿਆ। ਨੌਵਾਂ ਮਹੀਨਾ ਲੱਗਣ ਤੋਂ ਪਹਿਲਾਂ ਹੀ ਉਸ ਦਾ ਕੇਸ ਬੜੀ ਮੁਸ਼ਕਲ ਨਾਲ ਇੱਕ ਰਾਤ ਵਿੱਚ ਹੋ ਗਿਆ। ਲਾਲੀ, ਸੁਖਰਾਜ ਤੇ ਸਾਜਨ ਨੇ ਸਾਰੀ ਰਾਤ ਤੁਰ-ਤੁਰ ਕੇ ਕੱਟੀ। ਉਸਨੇ ਇੱਕ ਬੇਟੀ ਨੂੰ ਜਨਮ ਦਿੱਤਾ ਤੇ ਹਸੀਨਾ ਕਹਿ ਰਹੀ ਹੈ, ਉਸ ਨੂੰ ਇੰਜ ਲੱਗਦਾ ਜਿਵੇਂ ਸੰਸਾਰ ਜਿੱਤ ਲਿਆ ਹੋਵੇ। ਸਾਜਨ ਵੀ ਬੇਟੀ ਨੂੰ ਚੁੱਕ ਕੇ ਬਹੁਤ ਖੁਸ਼ ਹੋਇਆ।
ਹਸੀਨਾ ਨੂੰ ਸਾਂਭਣ ਲਈ ਉਸ ਦੀ ਵੱਡੀ ਨਨਾਣ ਆਈ ਤੇ ਸਵਾ ਮਹੀਨੇ ਬਾਅਦ ਹਸੀਨਾ ਦੇ ਸ਼ੋਅ ਦੌਰਾਨ ਮਿਲੇ ਪੈਸਿਆਂ ਨਾਲ ਉਹਨਾਂ ਇੱਕ ਛੋਟਾ ਜਿਹਾ ਘਰ ਵੀ ਖਰੀਦ ਲਿਆ, ਜੋ ਕਿ ਉਹਨਾਂ ਲਈ ਬਹੁਤ ਸੀ। ਬਾਕੀ ਬਚੇ ਪੈਸਿਆਂ ਨਾਲ ਸਾਜਨ ਨੇ ਇੱਕ ਆਟੋ ਖਰੀਦ ਲਿਆ ਤੇ ਹਸੀਨਾ ਨੇ ਗਾਉਣ ਲਈ ਕੁਝ ਗਾਣੇ ਵੀ ਸਾਈਨ ਕਰ ਦਿੱਤੇ ਹਨ। ਉਹਨਾਂ ਦੀ ਜ਼ਿੰਦਗੀ ਵਧੀਆ ਚੱਲਣ ਲੱਗ ਗਈ। ਅੱਗੇ ਲਾਲੀ ਨੇ ਲਿਖਿਆ ਕਿ ਹੁਣ ਉਹ ਓਲੰਪਿਕ ਦੀ ਤਿਆਰੀ ਕਰ ਰਹੀ ਹੈ, ਜਿਸ ਕਰਕੇ ਉਸ ਨੂੰ ਦੇਸ਼ ਤੋਂ ਬਾਹਰ ਵੀ ਜਾਣਾ ਪੈ ਸਕਦਾ। ਤਾਂ ਉਸਨੇ ਮੇਲੋ ਨੂੰ ਕਿਹਾ ਕਿ ਉਸ ਨੂੰ ਜੇ ਮੌਕਾ ਮਿਲਿਆ ਤਾਂ ਚਿੱਠੀ ਲਿਖੇਗੀ, ਨਹੀਂ ਤਾਂ ਫਿਰ ਉਸ ਨੂੰ ਟੀਵੀ 'ਤੇ ਹੀ ਦੇਖਣਾ ਤੇ ਓਲੰਪਿਕ ਬਾਅਦ ਉਹ ਸਿੱਧਾ ਘਰ ਹੀ ਆਏਗੀ। ਫਿਰ ਕਮਲ ਨੂੰ ਵੀ ਲੱਭੇਗੀ, ਕਿਉਂਕਿ ਉਸ ਦੀ ਚਿੰਤਾ ਵੀ ਉਸ ਨੂੰ ਵੜ-ਵੜ ਕੇ ਖਾਂਦੀ ਹੈ। ਆਪਣਾ ਖਿਆਲ ਰੱਖਿਓ। ਅਗਲੇ ਦਿਨ ਸਵੇਰੇ ਉੱਠ ਕੇ ਜਿੰਮੀ ਚਿੱਠੀਆਂ ਵਾਲਾ ਬੈਗ ਵਾਪਸ ਮੇਲੋ ਨੂੰ ਦੇ ਆਇਆ। ਮੇਲੋ ਨੇ ਉਸ ਨੂੰ ਦੁਬਾਰਾ ਸੰਦੂਕ ਵਿੱਚ ਰੱਖ ਦਿੱਤਾ। ਜਿੰਮੀ ਖੇਤ ਚਲਾ ਗਿਆ ਤੇ ਉਹਨਾਂ ਦੇ ਘਰ ਜੀਤ ਆਇਆ। ਗੇਜੋ ਨੇ ਜੀਤ ਨੂੰ ਰੋਟੀ ਖਵਾਈ ਤੇ ਚਾਹ ਪਿਲਾਈ। ਫਿਰ ਜੀਤ ਮੇਲੋ ਵੱਲ ਹੋ ਕੇ ਖੇਤ ਜਿੰਮੀ ਕੋਲੇ ਚਲਾ ਗਿਆ। ਜੀਤ ਚੀਕੂ ਲੈ ਕੇ ਆਇਆ ਸੀ ਤਾਂ ਗੇਜੋ ਨੇ ਕੁਝ ਚੀਕੂ ਕੱਟ ਕੇ ਮਿੰਨੀ ਅੱਗੇ ਰੱਖੇ, ਪਰ ਉਹ ਪਲੇਟ ਵੱਲ ਦੇਖ ਕੇ ਬੋਲੀ, "ਪਰ੍ਹਾਂ ਰੱਖ ਦਿਓ, ਇਹਨਾਂ ਨੂੰ ਵੇਖ ਕੇ ਮੇਰਾ ਜੀਅ ਨੂੰ ਕੁਝ ਹੁੰਦਾ ਹੈ। ਚੀਕੂ ਦੀਆਂ ਫਾੜੀਆਂ ਇਸ ਤਰ੍ਹਾਂ ਜਾਪਦੀਆਂ ਨੇ ਜਿਵੇਂ ਕਿਸੇ ਦਾ ਮਾਸ ਪਿਲ-ਪਿਲ ਕਰਦਾ ਹੋਵੇ।" ਗੇਜੋ ਉਸ ਦੀ ਹਾਲਤ ਸਮਝ ਸਕਦੀ ਸੀ। ਉਸਨੇ ਫਟਾਫਟ ਚੀਕੂ ਉਸ ਦੇ ਸਾਹਮਣੇ ਤੋਂ ਹਟਾ ਦਿੱਤੇ। ਉਧਰ ਜਿੰਮੀ ਤੇ ਜੀਤ ਇੱਕ ਦੂਜੇ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਭੱਜ ਕੇ ਮਿਲੇ। ਜਿੰਮੀ ਬੋਲਿਆ, "ਅਚਾਨਕ ਕਿਵੇਂ ਆਉਣਾ ਹੋਇਆ, ਫੋਨ ਵੀ ਨਹੀਂ ਕੀਤਾ?" ਜੀਤ ਬੋਲਿਆ, "ਜੀਤ, ਬਸ ਛੁੱਟੀਆਂ ਮਿਲੀਆਂ ਸੀ ਤਾਂ ਜਾਨ ਛੁਡਾ ਕੇ ਭੱਜ ਆਇਆ। ਸੋਚਿਆ ਘਰ ਹੋ ਆਵਾਂ, ਨਾਲੇ ਮੈਂ ਤੈਨੂੰ ਮਿਲ ਲਵਾਂ।" ਜਿੰਮੀ, ਇਹ ਤਾਂ ਬਹੁਤ ਚੰਗਾ ਕੀਤਾ। ਜੀਤ, ਹਾਂ ਯਾਰ, ਜ਼ਿੰਦਗੀ ਬਹੁਤ ਬੋਰਿੰਗ ਚੱਲ ਰਹੀ ਹੈ, ਕਿਉਂ ਨਾ ਆਪਾਂ ਕਿਤੇ ਘੁੰਮ ਕੇ ਆਈਏ? ਜਿੰਮੀ ਬੋਲਿਆ, ਹਾਂ ਜ਼ਰੂਰ, ਪਰ ਘਰ ਪੁੱਛ ਕੇ ਦੱਸੂੰ, ਜੇ ਥੋੜ੍ਹਾ ਰੁਕ ਕੇ ਜੇ, ਕਿਉਂਕਿ ਭੈਣ ਆਈ ਹੋਈ ਹੈ, ਉਸਦੀ ਹਾਲਤ ਵੀ ਥੋੜ੍ਹੀ ਠੀਕ ਨਹੀਂ। ਜੀਤ ਬੋਲਿਆ, ਹਾਂ ਹਾਂ, ਕੋਈ ਗੱਲ ਨਹੀਂ, ਹਾਲੇ ਤਾਂ ਮੈਂ ਵੀ 15 ਦਿਨ ਇੱਥੇ ਹੀ ਹਾਂ, ਦੱਸ ਦੇਵੀਂ। ਜੀਤ ਚਲਾ ਗਿਆ। ਜਿੰਮੀ ਨੇ ਘਰ ਆ ਕੇ ਗੱਲ ਕੀਤੀ ਤਾਂ ਗੇਜੋ ਨੇ ਕਿਹਾ ਕਿ ਮਿੰਨੀ 4-5 ਦਿਨ ਹੋਰ ਰਹੂ, ਫਿਰ ਚਲਾ ਜਾਵੀਂ। ਕੁਝ ਦਿਨਾਂ ਬਾਅਦ ਮਿੰਨੀ ਨੂੰ ਉਸਦਾ ਘਰ ਵਾਲਾ ਆ ਕੇ ਲੈ ਗਿਆ ਤੇ ਜਿੰਮੀ ਵੀ ਹੁਣ ਵਿਹਲਾ ਸੀ ਤੇ ਉਸ ਨੇ ਜੀਤ ਨੂੰ ਫੋਨ ਕਰਕੇ ਕਿਹਾ ਕਿ ਚੱਲ ਆਪਾਂ ਜੈਪੁਰ ਚੱਲਦੇ ਹਾਂ। ਸਵੇਰੇ ਦੋਵੇਂ ਟ੍ਰੇਨ ਲੈ ਜੈਪੁਰ, ਜੋ ਕਿ ਰਾਜਸਥਾਨ ਦੀ ਰਾਜਧਾਨੀ ਅਤੇ ਸਭ ਤੋਂ ਵੱਡਾ ਸ਼ਹਿਰ ਹੈ। ਇਸ ਨੂੰ ਗੁਲਾਬੀ ਸ਼ਹਿਰ ਅਤੇ ਭਾਰਤ ਦਾ ਪੈਰਿਸ ਵੀ ਕਿਹਾ ਜਾਂਦਾ। ਜੈਪੁਰ ਰਾਜਸਥਾਨ ਦਾ ਸੁੰਦਰ ਸ਼ਹਿਰ ਹੋਣ ਕਰਕੇ ਸੈਰ ਸਫ਼ਰ ਲਈ ਵੀ ਜਾਣਿਆ ਜਾਂਦਾ। ਉੱਥੇ ਉਹਨਾਂ ਨੇ ਜੈਪੁਰ ਦੇ ਪੁਰਾਤਨ ਸੱਭਿਆਚਾਰ ਦੇਖਿਆ, ਜਿਸ ਨੂੰ ਦੇਖਣ ਦਾ ਨਜ਼ਾਰਾ ਹੀ ਵੱਖਰਾ ਸੀ। ਇੱਥੋਂ ਦੇ ਮਹਿਲਾਂ, ਕਿਲ੍ਹੇ ਅਤੇ ਆਰਟ ਗੈਲਰੀ ਵਿੱਚ ਰੱਖੀਆਂ ਪੁਰਾਤਨ ਵਸਤੂਆਂ ਤੋਂ ਉਸ ਸਮੇਂ ਦੇ ਰਾਜਿਆਂ ਅਤੇ ਆਮ ਲੋਕਾਂ ਦੀ ਜ਼ਿੰਦਗੀ ਬਾਰੇ ਸਹਿਜ ਹੀ ਅੰਦਾਜ਼ਾ ਲਾਇਆ ਜਾ ਸਕਦਾ ਸੀ। ਹੋਰ ਵੀ ਬਹੁਤ ਸਾਰੇ ਸੈਲਾਨੀ ਉੱਥੇ ਫਿਰਦੇ ਸਨ। ਸ਼ਾਮ ਨੂੰ ਉਹਨਾਂ ਜੈਪੁਰ ਦਾ ਸੈਲਾਨੀਆਂ ਲਈ ਲਗਾਇਆ ਜਾਂਦਾ ਖਾਸ ਪ੍ਰੋਗਰਾਮ ਦੇਖਿਆ, ਜਿਸ ਦੀਆਂ ਵਿੱਚ ਮੁੱਖ ਖਾਣੇ ਵਿੱਚ ਦਾਲ ਬਾਟੀ ਚੂਰਮਾ, ਮਿੱਸੀ ਰੋਟੀ, ਗੱਟੇ ਕੀ ਸਬਜ਼ੀ, ਕਰਸ਼ੰਗਰੀ, ਬਾਜਰੇ ਕੀ ਰੋਟੀ ਅਤੇ ਮਿੱਠੇ ਖਾਣੇ ਵਿੱਚ ਘੇਵਰ, ਫੈਨੀ, ਮਾਵਾ, ਕਚੋਰੀ, ਗੱਚਕ, ਚੌਗਣੀ ਕੇ ਲੱਡੂ, ਮੂੰਗ ਦਾਲ ਥਾਲ ਆਦਿ ਖਾਧੇ। ਫਿਰ ਇੱਕ ਪਾਸੇ ਚੱਲ ਰਿਹਾ ਮਰਵਾੜੀ ਗਾਣਾ ਅਤੇ ਨਾਚ ਦੇਖਿਆ।
ਅੱਗੇ ਚੱਲ ਕੇ ਉਹਨਾਂ ਨੂੰ ਰਾਜਸਥਾਨ ਦਾ ਹੱਥੀਂ ਬਣਾਇਆ ਸਮਾਨ ਵੀ ਦੇਖਿਆ ਤੇ ਜਿੰਮੀ ਨੇ ਕਮਲ ਲਈ ਇੱਕ ਪਰਸ ਖਰੀਦਿਆ। ਫਿਰ ਕਠਪੁਤਲੀਆਂ ਦਾ ਨਾਚ ਦੇਖਿਆ ਤੇ ਹਾਥੀ ਦੀ ਸਵਾਰੀ ਕੀਤੀ। ਇਸ ਤੋਂ ਬਾਅਦ ਉਹ ਹਵਾ ਮਹਿਲ ਲਈ ਰਵਾਨਾ ਹੋਏ। ਕਿੰਨਾ ਚਿਰ ਉੱਥੇ ਘੁੰਮਦੇ ਰਹੇ। ਫਿਰ ਅਚਾਨਕ ਜਿੰਮੀ ਦੀ ਨਜ਼ਰ ਇੱਕ ਪਾਸੇ ਜੀਨ ਸ਼ਰਟ 'ਤੇ ਫੋਟੋ ਕਰਵਾ ਰਹੀ ਕੁੜੀ 'ਤੇ ਪਈ। ਜਿੰਮੀ ਬੋਲੀ, ਜੀਤ, ਇਹ ਤਾਂ ਬਿਲਕੁਲ ਕਮਲ ਵਰਗੀ ਹੈ। ਜੀਤ, ਹਾਂ ਸੱਚੀ? ਜਿੰਮੀ, ਪਰ ਉਹ ਤਾਂ ਪਿੰਡ 'ਚ ਰਹਿਣ ਵਾਲੀ ਸਿੱਧੀ ਸਾਦੀ ਕੁੜੀ ਹੈ, ਇਹ ਬਹੁਤ ਮਾਡਰਨ ਲੱਗ ਰਹੀ ਹੈ। ਜੀਤ, ਹੋ ਸਕਦਾ ਹਮਸ਼ਕਲ ਹੋਵੇ। ਜਿੰਮੀ, ਹਾਂ ਚੱਲ ਦੇਖਦੇ ਹਾਂ ਕੌਣ ਹੈ ਭਲਾ। ਉਹ ਦੋਵੇਂ ਉਹਨਾਂ ਦਾ ਕਿੰਨਾ ਚਿਰ ਪਿੱਛਾ ਕਰਦੇ ਰਹਿ ਗਏ, ਪਰ ਉਸ ਦੇ ਨਾਲ ਦੀ ਕੁੜੀ ਨੂੰ ਪਤਾ ਚੱਲਿਆ ਤਾਂ ਪਿੱਛੇ ਮੁੜ ਕੇ ਉਹਨਾਂ ਨੂੰ ਲੜਨ ਲੱਗੀ ਤੇ ਲਗਾਤਾਰ ਬੋਲਦੀ ਜਾ ਰਹੀ ਸੀ, ਪਰ ਜਿੰਮੀ ਦਾ ਧਿਆਨ ਸ਼ਰਟ ਵਾਲੀ ਕੁੜੀ ਵੱਲ ਸੀ, ਉਸ ਨੂੰ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਜਿਉਂ ਹੀ ਉਸ ਕੁੜੀ ਨੇ ਵੀ ਪਿੱਛੇ ਮੁੜ ਕੇ ਦੇਖਿਆ ਤਾਂ ਬੜੀ ਤੇਜ਼ੀ ਨਾਲ ਉਸਦੇ ਚਿਹਰੇ ਉੱਤੇ ਕਈ ਰੰਗ ਆ ਗਏ, ਕਈ ਜਾ ਰਹੇ ਸਨ, ਕਈ ਸਿਲਵਟਾਂ ਗੂੜ੍ਹੀਆਂ ਹੋ ਰਹੀਆਂ ਸਨ, ਕਈ ਮਿਟ ਰਹੀਆਂ ਸਨ। ਜਾਪਦਾ ਸੀ ਉਸਦੇ ਅੰਦਰ ਜਜ਼ਬਿਆਂ ਦਾ ਤੂਫਾਨ ਉੱਠਿਆ ਹੋਇਆ ਹੈ। ਉਹ ਅਚਾਨਕ ਤਰਬੰਗ ਕੇ ਆਪਣੀਆਂ ਸੋਚਾਂ ਵਿੱਚੋਂ ਬਾਹਰ ਆਈ ਤੇ ਉਸਨੇ ਆਪਣੀ ਕਜ਼ਨ ਨੂੰ ਚੁੱਪ ਕਰਾਉਣਾ ਚਾਹਿਆ। ਫਿਰ ਜੀਤ ਨੇ ਸ਼ਾਂਤ ਹੋਣ ਲਈ ਦੱਸਿਆ ਤੇ ਕਿਹਾ ਕਿ ਇਹ ਇਸਦੀ ਕਮਲ ਵਰਗੀ ਦਿਸਦੀ ਹੈ, ਤਾਂ ਅਸੀਂ ਜਾਣਨ ਲਈ ਤੁਹਾਡੇ ਪਿੱਛੇ ਆ ਰਹੇ ਸੀ। ਤਾਂ ਉਸਦੀ ਕਜ਼ਨ ਚਾਰੂ ਨੇ ਕਿਹਾ, ਠੀਕ ਹੈ, ਪਰ ਤੁਸੀਂ ਕੌਣ ਹੋ? ਜੀਤ, ਜੀ ਅਸੀਂ ਪਿੰਡੋਂ ਘੁੰਮਣ ਆਏ ਹਾਂ, ਇਹ ਮੇਰਾ ਦੋਸਤ ਹੈ, ਇਸ ਦਾ ਸ਼ਗਨ ਹੋ ਚੁੱਕਿਆ, ਇਹ ਲੜਕੀ ਬਿਲਕੁਲ ਇਸਦੀ ਹੋਣ ਵਾਲੀ ਘਰਵਾਲੀ ਨਾਲ ਮਿਲਦੀ ਹੈ। ਚਾਰੂ ਮੁੜ ਕੇ ਪਿੱਛੇ ਦੇਖਿਆ ਤਾਂ ਉਸ ਕੁੜੀ ਨੇ ਸ਼ਰਮ ਨਾਲ ਨੀਵੀਂ ਪਾਈ ਹੋਈ ਤੇ ਮੂੰਹ ਲਾਲ ਸੀ। ਚਾਰੂ ਉੱਚੀ ਉੱਚੀ ਹੱਸ ਰਹੀ ਪਈ ਸੀ, ਕਿਹਾ ਕਿ ਇਹ ਵੀ ਕਮਲ ਹੀ ਹੈ। ਜੀਤ ਹੈਰਾਨ ਹੋ ਕੇ, ਇਸ ਦਾ ਨਾਮ ਵੀ ਕਮਲ ਹੈ? ਚਾਰੂ, ਨਹੀਂ ਜੀ, ਇਹਦਾ ਨਾਮ ਹੀ ਨਹੀਂ, ਇਹ ਹੈ ਹੀ ਕਮਲ ਹੈ, ਇਸ ਦੀ ਕਮਲ, ਜਿੰਮੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਜਿੰਮੀ ਸੁੰਨਸਾਨ ਹੋ ਗਿਆ ਤੇ ਚਾਰੂ ਨੇ ਜਦ ਪਿੱਛੇ ਮੁੜ ਕੇ ਦੇਖਿਆ ਤਾਂ ਕਮਲ ਗਾਇਬ ਸੀ। ਚਾਰੂ ਨੇ ਸੋਚਿਆ ਸ਼ਾਇਦ ਘਰ ਚਲੀ ਗਈ, ਤਾਂ ਉਹਨਾਂ ਨੂੰ ਵੀ ਨਾਲ ਲੈ ਕੇ ਘਰ ਚਲੀ ਗਈ। ਘਰ ਜਾ ਕੇ ਦੇਖਿਆ ਤਾਂ ਕਮਲ ਘਰ ਵੀ ਨਹੀਂ ਸੀ। ਉਸਨੇ ਜਿੰਮੀ ਤੇ ਜੀਤ ਨੂੰ ਬਿਠਾ ਕੇ ਪਾਣੀ ਪਿਲਾਇਆ ਤੇ ਕਮਲ ਦਾ ਫੋਨ ਟਰਾਈ ਕੀਤਾ, ਜੋ ਕਿ ਬੰਦ ਆ ਰਿਹਾ ਸੀ। ਜਿੰਮੀ, ਉਹ ਇਸ ਤਰ੍ਹਾਂ ਕਿਉਂ ਚਲੀ ਗਈ ਤੇ ਇੱਥੇ ਕਿਵੇਂ ਆਈ ਸੀ? ਤੁਸੀਂ ਕੌਣ ਹੋ? ਚਾਰੂ, ਮੈਂ ਉਸਦੀ ਦੋਸਤ ਹਾਂ। ਚਾਰੂ, ਅਸੀਂ ਇਕੱਠੇ ਦਿੱਲੀ ਪੜ੍ਹੇ ਹਾਂ, ਫਿਰ ਉਹ ਪਿੰਡ ਚਲੇ ਗਏ, ਅਸੀਂ ਇੱਥੇ ਮੇਰੇ ਘਰ ਚਲੇ ਆਏ। ਮੈਂ ਤੇ ਮੇਰੀ ਮੰਮੀ ਹੀ ਹਾਂ। ਪਾਪਾ ਦਾ ਐਕਸੀਡੈਂਟ ਹੋ ਗਿਆ ਸੀ ਤੇ ਅਸੀਂ ਦੋਵੇਂ ਰਹਿ ਰਹੇ ਹਾਂ। ਕਮਲ ਇੱਥੇ ਅਕਸਰ ਮੇਰੇ ਕੋਲ ਆ ਜਾਂਦੀ ਹੈ ਜਦ ਬਹੁਤ ਇਕੱਲਾ ਮਹਿਸੂਸ ਕਰੇ ਤਾਂ। ਜਿੰਮੀ, ਪਰ ਉਹ ਤਾਂ ਸਾਨੂੰ ਦੱਸਿਆ ਸੀ ਕਿ 12 ਹੀ ਪੜ੍ਹੀ ਹੈ ਤੇ ਘਰ ਸਿਲਾਈ ਕਢਾਈ ਕਰਦੀ ਹੈ। ਚਾਰੂ, ਹਾਂ ਸਿਲਾਈ ਕਢਾਈ ਤਾਂ ਹੈ, ਪਰ ਪੜ੍ਹਾਈ ਘੱਟ ਦੱਸੀ ਹੈ ਤੁਹਾਨੂੰ। ਉਸਨੇ ਫੈਸ਼ਨ ਡਿਜ਼ਾਈਨਰ ਦਾ ਡਿਪਲੋਮਾ ਕੀਤਾ ਹੋਇਆ ਹੈ। ਜਿੰਮੀ, ਫਿਰ ਸਾਨੂੰ ਝੂਠ ਕਿਉਂ ਬੋਲਿਆ? ਤੇ ਮੈਨੂੰ ਤਾਂ ਹੁਣ ਇੱਦਾਂ ਲੱਗ ਰਿਹਾ ਜਿੱਦਾਂ ਮੈਂ ਕਮਲ ਨੂੰ ਜਾਣਦਾ ਹੀ ਨਾ ਹੋਵਾਂ। ਚਾਰੂ ਬੋਲੀ, ਦੇਖੋ ਜਿੰਮੀ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮੇਰੇ ਕੋਲ ਹੈ। ਦੁਨੀਆ ਵਿੱਚ ਕਿਸੇ ਨੂੰ ਪਤਾ ਨਹੀਂ ਉਹ ਕਿਸ ਮਕਸਦ ਲਈ ਪੈਦਾ ਹੋਇਆ, ਪਰ ਜ਼ਿੰਦਗੀ ਦੀ ਪਗਡੰਡੀ ਉੱਤੇ ਚੱਲਦਿਆਂ ਕਿਹੜੇ ਵੇਲੇ ਕਿਹੜਾ ਮੋੜ ਆ ਜਾਵੇ ਕੌਣ ਜਾਣਦਾ। ਜਿੰਮੀ ਬੋਲਿਆ, ਕੀ ਮਤਲਬ?
ਚਾਰੂ ਨੇ ਦੱਸਿਆ ਕਿ ਕਮਲ ਦੀ ਕਹਾਣੀ ਬਹੁਤ ਕੁਝ ਕਹਿ ਰਹੀ ਹੈ, ਸੋਚਣ ਲਈ ਮਜਬੂਰ ਕਰਦੀ ਹੈ ਕਿ ਉਹ ਅਸਲ ਵਿੱਚ ਹੈ ਕੀ। ਇੱਕ ਦਿਨ ਕਮਲ ਆਪਣੇ ਘਰਦਿਆਂ ਦੇ ਹਾੜੇ ਕੱਢ ਰਹੀ ਸੀ। ਮੈਂ ਬੰਬੇ ਜਾਣਾ, ਆਪਣੇ ਫੈਸ਼ਨ ਡਿਜ਼ਾਈਨਰ ਵਿੱਚ ਕੈਰੀਅਰ ਬਣਾਉਣਾ। ਪਾਪਾ ਵੀ ਵਾਰ-ਵਾਰ ਇਹੀ ਪੁੱਛ ਰਹੇ ਸੀ, ਕੀ ਕਰਨਾ ਉੱਥੇ? ਉਸ ਨੂੰ ਫੈਸ਼ਨ ਡਿਜ਼ਾਈਨਰ ਦੀ ਕੋਈ ਖਾਸ ਸਮਝ ਨਹੀਂ ਸੀ। ਵਾਰ-ਵਾਰ ਬਾਪੂ ਮਨ੍ਹਾ ਕਰਨ 'ਤੇ ਕਮਲ ਨੇ ਕਹਿ ਤਾ, ਪਾਪਾ ਠੀਕ ਹੈ, ਮੈਂ ਘਰ ਹੀ ਬੈਠ ਜਾਂਦੀ ਹਾਂ, ਵਿਆਹ ਵੀ ਤਾਂ ਕਰੋਗੇ, ਉਦੋਂ ਵੀ ਮੈਨੂੰ ਕਿਸੇ ਦੇ ਭੇਜੋਗੇ, ਨਾਲੇ ਹੁਣ ਦੁਨੀਆ ਉਹ ਨਹੀਂ ਰਹੀ। ਬਾਪੂ ਨੇ ਮੱਥੇ 'ਤੇ ਤਿਉੜੀ ਪਾ ਸੋਚਦੇ ਨੇ ਕਿਹਾ, ਇਹ ਕੀ ਹੈ ਹੁਣ? ਪਾਪਾ, ਮੇਰੀਆਂ ਸਾਰੀਆਂ ਸਹੇਲੀਆਂ ਕਿਤੇ ਨਾ ਕਿਤੇ ਸੈੱਟ ਹੋ ਗਈਆਂ ਨੇ ਤੇ ਇੱਕ ਮੈਂ ਹੀ ਹਾਂ ਜਿਸ ਨੂੰ ਇੰਨਾ ਵਕਤ ਲੱਗ ਰਿਹਾ ਹੈ। ਮੇਰੇ 'ਤੇ ਭਰੋਸਾ ਕਰੋ, ਕੁਝ ਵੀ ਗਲਤ ਨਹੀਂ ਹੋਵੇਗਾ। ਮੇਰੇ ਨਾਲ ਮੇਰੀਆਂ ਦੋ ਸਹੇਲੀਆਂ ਵੀ ਹੋਣਗੀਆਂ, ਕਮਲ ਬੋਲੀ। ਉਸਦੇ ਪਾਪਾ ਨੇ ਕਿਹਾ, ਅੱਛਾ ਅੱਛਾ, ਫਿਰ ਠੀਕ ਹੈ, ਕੱਲ੍ਹ ਤੋਂ ਦੇਖਦੀ, ਜਾਣਾ ਹੋਇਆ ਤਾਂ ਮੈਂ ਛੱਡ ਦਿਊਂ। ਉਹਨਾਂ ਨੂੰ ਕਹੀਂ ਤਿਆਰ ਰਹਿਣ। ਠੀਕ ਹੈ ਪਾਪਾ, ਕਮਲ ਨੇ ਕਿਹਾ। ਆਪਣੀਆਂ ਸਹੇਲੀਆਂ ਨਾਲ ਮੌਜ ਮਸਤੀਆਂ ਕਰਨ ਤੋਂ ਬਾਅਦ ਜਦੋਂ ਉਹ ਸ਼ਾਮ ਨੂੰ ਘਰ ਵਾਪਸ ਆਈ, ਉਸਦੀ ਜਵਾਨ ਮਾਂ, ਭਰਾ ਅਤੇ ਪਿਤਾ ਇਕੱਠੇ ਬੈਠੇ ਸਨ। ਕਮਲ ਆਉਂਦਿਆਂ ਵੇਖ ਕੇ ਮਾਂ ਖੜ੍ਹਾ ਹੋ ਕੇ ਗੁੱਸੇ 'ਚ ਬੋਲੀ, ਆ ਗਈ? ਕਮਲ ਨੇ ਕਿਹਾ, ਕੀ ਹੋ ਗਿਆ ਮੰਮੀ? ਮੰਮੀ, ਆਹ ਵੇਖ ਤੇਰੀਆਂ ਤਸਵੀਰਾਂ, ਆਹ ਕੁਝ ਕਰਨਾ ਤੂੰ ਬੰਬੇ ਜਾ ਕੇ? ਕੀ ਇਹ ਤੇਰਾ ਕੈਰੀਅਰ ਆ? ਕਮਲ ਨੇ ਹੈਰਾਨ ਹੋ ਕੇ ਫੋਟੋਆਂ ਫੜੀਆਂ ਤੇ ਫੋਟੋਆਂ ਨੂੰ ਦੇਖ ਕੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ। ਹੁਣ ਮੰਮੀ ਪਾਪਾ ਇੱਕ ਦੂਸਰੇ ਵੱਲ ਦੇਖ ਕੇ ਸ਼ਰਮਿੰਦਾ ਵੀ ਹੋ ਰਹੇ ਸੀ ਤੇ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੇ ਸੀ। ਕਮਲ ਦੀ ਮੰਮੀ ਫਿਰ ਭੜਕੀ, ਪਰ ਉਸਦੇ ਪਾਪਾ ਨੇ ਉਹਨੂੰ ਚੁੱਪ ਕਰਵਾ ਦਿੱਤਾ ਤੇ ਕਮਲ ਦੇ ਸਿਰ 'ਤੇ ਹੱਥ ਫੇਰਦਾ ਹੋਇਆ ਕਹਿੰਦਾ, ਮੈਨੂੰ ਮਾਣ ਹੈ ਮੇਰੀ ਧੀ 'ਤੇ, ਇਸਨੇ ਕੁਝ ਗਲਤ ਨਹੀਂ ਕੀਤਾ ਹੋਵੇਗਾ, ਤੇ ਉਸਨੇ ਕਮਲ ਨੂੰ ਅੰਦਰ ਭੇਜ ਦਿੱਤਾ। ਕਮਲ ਦੀ ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ? ਕਮਲ ਦੇ ਪਾਪਾ, ਦੇਖ ਮੈਨੂੰ ਨਹੀਂ ਪਤਾ ਕੀ ਸਹੀ ਹੈ ਕੀ ਗਲਤ ਹੈ। ਇਸ ਉਮਰ ਵਿੱਚ ਗਲਤੀਆਂ ਵੀ ਹੋ ਜਾਂਦੀਆਂ ਨੇ ਤੇ ਬੱਚਿਆਂ ਨੂੰ ਇਸ ਉਮਰ ਵਿੱਚ ਜ਼ਿਆਦਾ ਡਾਂਟਣਾ ਠੀਕ ਨਹੀਂ ਹੁੰਦਾ। ਉਹਨਾਂ ਨੂੰ ਸਮਝਣ ਅਤੇ ਸਾਥ ਦੀ ਲੋੜ ਹੁੰਦੀ ਹੈ। ਪਰ ਕਮਲ ਦੀ ਮੰਮੀ ਨੇ ਕਿਹਾ ਕਿ ਹੁਣ ਉਹ ਕਿਤੇ ਨਹੀਂ ਜਾਵੇਗੀ ਤੇ ਹੁਣ ਉਹ ਇਸ ਸ਼ਹਿਰ ਵਿੱਚ ਵੀ ਨਹੀਂ ਰਹਿਣਗੇ। ਇਸ ਤੋਂ ਪਹਿਲਾਂ ਕਿ ਕੱਲ੍ਹ ਨੂੰ ਕੁਝ ਜ਼ਿਆਦਾ ਹੀ ਬੁਰਾ ਨਾ ਹੋ ਜਾਵੇ, ਉਹਨਾਂ ਨੂੰ ਇੱਥੋਂ ਚਲਾ ਜਾਣਾ ਚਾਹੀਦਾ, ਨਹੀਂ ਤਾਂ ਕੋਈ ਬਦਨਾਮੀ ਸਿਰ ਝੱਲਣੀ ਪਊ। ਕਮਲ ਦੇ ਪਾਪਾ ਦੇ ਸਮਝਾਉਣ 'ਤੇ ਵੀ ਉਹ ਨਾ ਮੰਨੀ। ਉਹ ਵੀ ਹੁਣ ਸ਼ਹਿਰ ਤੋਂ ਅੱਕ ਕੇ ਪਿੰਡ ਆਉਣਾ ਚਾਹੁੰਦੀ ਸੀ ਤੇ ਉਸਨੇ ਪਿੰਡ ਆ ਕੇ ਹੀ ਸਾਹ ਲਿਆ ਤੇ ਕਮਲ ਨੂੰ ਵੀ ਘਰ ਰਹਿਣ ਦਾ ਹੁਕਮ ਜਾਰੀ ਕਰ ਦਿੱਤਾ। ਜਿੰਮੀ ਬੋਲਿਆ, ਪਰ ਇਸ 'ਚ ਕੀ ਸੀ, ਅੱਜ ਕੱਲ੍ਹ ਤਾਂ ਸਭ ਫੈਸ਼ਨ ਚੱਲਦੇ ਨੇ। ਚਾਰੂ, ਹਾਂ, ਪਰ ਘਰਦੇ ਵੀ ਆਪਣੀ ਜਗ੍ਹਾ ਸਹੀ ਹੁੰਦੇ ਨੇ, ਖਾਸ ਕਰਕੇ ਉਹਨਾਂ ਨੂੰ ਕੁੜੀਆਂ ਦੀ ਇੱਜ਼ਤ ਦਾ ਖਿਆਲ ਜ਼ਿਆਦਾ ਹੁੰਦਾ। ਉੱਪਰੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਨਾਲ ਹੋਰ ਵੀ ਬੁਰਾ ਅਸਰ ਪੈਂਦਾ ਗਾ। ਜੀਤ ਬੋਲਿਆ, ਪਰ ਇਹ ਤਸਵੀਰਾਂ ਕਿਸ ਨੇ ਭੇਜੀਆਂ? ਹੋ ਸਕਦਾ ਉਸ ਨੂੰ ਕੋਈ ਫਸਾਉਣਾ ਚਾਹੁੰਦਾ ਹੋਵੇ। ਚਾਰੂ, ਹਾਂ, ਇਹ ਉਸਦੀ ਕੰਪਨੀ ਦੇ ਇੱਕ ਬੌਸ ਨੇ ਭੇਜੀਆਂ ਸਨ, ਜੋ ਕਿ ਕਮਲ ਨੂੰ ਹਮੇਸ਼ਾ ਤੰਗ ਕਰਦਾ ਰਹਿੰਦਾ ਸੀ। ਜਿੰਮੀ, ਪਰ ਕਮਲ ਨੂੰ ਘਰ ਦੱਸਣਾ ਤਾਂ ਚਾਹੀਦਾ ਸੀ। ਚਾਰੂ, ਹਾਂ, ਉਸਨੇ ਸਿਰਫ ਮੈਨੂੰ ਹੀ ਦੱਸਿਆ ਸੀ ਕਿ ਉਸਨੇ ਇਸ ਤਰ੍ਹਾਂ ਦੇ ਕੱਪੜੇ ਕਦੀ ਨਹੀਂ ਪਾਏ, ਫਿਰ ਵੀ ਪਤਾ ਨਹੀਂ ਕਿਵੇਂ ਇਹ ਤਸਵੀਰਾਂ ਬਣ ਗਈਆਂ, ਜਿਸ ਕਰਕੇ ਉਸ ਕੋਲ ਵੀ ਘਰਦਿਆਂ ਨਾਲ ਗੱਲ ਕਰਨ ਦਾ ਕੋਈ ਰਾਹ ਨਹੀਂ ਸੀ। ਬਸ ਉਹ ਚੁੱਪਚਾਪ ਆਪਣੇ ਸੁਪਨਿਆਂ ਨੂੰ ਪਿੱਛੇ ਛੱਡ ਉਹਦੇ ਨਾਲ ਚਲੀ ਆਈ।
ਜੀਤ: ਅੱਛਾ, ਹੁਣ ਕਹਾਣੀ ਸਮਝ ਆਈ। ਜਿੰਮੀ, ਤੈਨੂੰ ਤਾਂ ਪਤਾ ਹੀ ਹੋਣਾ ਮੈਂ ਤਕਨੀਕ ਕੰਪਨੀ 'ਚ ਕੰਮ ਕਰਦਾ ਹਾਂ ਤੇ ਤਕਨੀਕੀ ਨਾਲ ਆਪਾਂ ਫੋਟੋਆਂ ਨੂੰ ਕੰਪਿਊਟਰ 'ਤੇ ਕਿੱਦਾਂ ਵੀ ਬਦਲ ਸਕਦੇ ਹਾਂ। ਜ਼ਰੂਰ ਉਸ ਆਦਮੀ ਨੇ ਫੋਟੋਆਂ ਨਾਲ ਹੀ ਛੇੜਛਾੜ ਕੀਤੀ ਹੋਵੇਗੀ ਤੇ ਕਮਲ ਵਰਗੀਆਂ ਹੋਰ ਵੀ ਬਹੁਤ ਕੁੜੀਆਂ ਨਾਲ ਅਕਸਰ ਇਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ ਰਹਿੰਦਾ ਹੈ, ਪਰ ਇਹ ਗੱਲਾਂ ਆਪਣੇ ਘਰਦਿਆਂ ਦੀ ਸਮਝ ਵਿੱਚ ਨਹੀਂ ਆਉਂਦੀਆਂ। ਜਿੰਮੀ ਬੋਲਿਆ, ਹਾਂ ਜ਼ਰੂਰ ਇਸ ਤਰ੍ਹਾਂ ਕੁਝ ਹੋਣਾ ਗਾ। ਚਾਰੂ: ਫਿਰ ਸਾਨੂੰ ਕੀ ਕਰਨਾ ਚਾਹੀਦਾ? ਜਿੰਮੀ: ਹੁਣ ਜੋ ਵੀ ਕਰਨਾ ਮੈਂ ਕਰੂੰਗਾ, ਨਹੀਂ ਤਾਂ ਇਸ ਤਰ੍ਹਾਂ ਸਭ ਕੁਝ ਜਾਣਦੇ ਹੋਏ ਵੀ ਵਿਆਹ ਕਰਾਉਣਾ ਠੀਕ ਨਹੀਂ। ਨਾ ਹੀ ਮੈਂ ਉਸਨੂੰ ਖੁਸ਼ ਰੱਖ ਪਾਵਾਂਗਾ, ਕਿਉਂਕਿ ਉਸਨੂੰ ਮਹਿਸੂਸ ਹੁੰਦਾ ਰਹੇਗਾ ਕਿ ਜ਼ਿੰਦਗੀ ਵਿੱਚ ਕੋਈ ਘਾਟ ਰਹਿ ਗਈ ਹੈ ਅਤੇ ਇਸ ਘਾਟ ਦੀ ਪੂਰਤੀ ਲਈ ਮੈਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਤਾਂ ਕਰਨੀ ਪੈਣੀ ਹੈ। ਜੀਤ: ਹਾਂ ਬਿਲਕੁਲ, ਅਸੀਂ ਵੀ ਤੇਰੇ ਨਾਲ ਹਾਂ। ਚਾਰੂ: ਤੁਸੀਂ ਇਕੱਲੇ-ਇਕੱਲੇ ਇਹ ਸਭ ਕਰੋ, ਇਹ ਤਾਂ ਹਰਗਿਜ਼ ਵੀ ਨਹੀਂ ਹੋ ਸਕਦਾ, ਮੈਂ ਵੀ ਚੱਲਾਂਗੀ ਨਾਲ। ਜੀਤ: ਹਾਂ ਹਾਂ ਚਾਰੂ, ਜ਼ਰੂਰ। ਜਿੰਮੀ: ਠੀਕ ਹੈ, ਹੁਣ ਘਰ ਜਾਣ ਦਾ ਸਮਾਂ ਨਹੀਂ, ਸਿੱਧੇ ਦਿੱਲੀ ਹੀ ਚੱਲੋ। ਚਾਰੂ ਵੀ ਆਪਣੀ ਮੰਮੀ ਨੂੰ ਕਹਿ ਕੇ ਉਹਨਾਂ ਨਾਲ ਹੀ ਚਲੀ ਗਈ। ਅਗਲੇ ਦਿਨ ਉਹ ਦਿੱਲੀ ਪਹੁੰਚੇ। ਚਾਰੂ ਉਹਨਾਂ ਨੂੰ ਲੈ ਕੇ ਕਮਲ ਦੀ ਕੰਪਨੀ 'ਚ ਪਹੁੰਚੀ, ਜਿਸ ਦੇ ਬੌਸ ਸੀ ਚਮਨ ਲਾਲ। ਜਿੰਮੀ ਆਉਂਦਿਆਂ ਹੀ ਦਹਾੜਿਆ, ਨਿਕਲ ਬਾਹਰ ਚਮਨ ਲਾਲ, ਮੈਂ ਇੱਥੇ ਇਕੱਲਾ ਹੀ ਦੇਖਾਂਗਾ ਤੈਨੂੰ। ਚਮਨ ਲਾਲ ਹੈਰਾਨ ਹੋ ਹਵਾ ਵਾਂਗ ਜਿੰਮੀ ਦੇ ਮੂਹਰੇ ਆ ਗਿਆ। ਚਮਨ ਲਾਲ ਆਪਣੀ ਇੱਜ਼ਤ ਬਰਕਰਾਰ ਰੱਖਣ ਲਈ ਉਹਨਾਂ ਨੂੰ ਅੰਦਰ ਜਾਣ ਲਈ ਕਹਿਣ ਲੱਗਾ, ਦੇਖੋ, ਮੈਂ ਨਹੀਂ ਜਾਣਦਾ ਤੁਸੀਂ ਕੌਣ, ਅਸੀਂ ਅੰਦਰ ਚੱਲ ਕੇ ਸਭ ਰਲ ਕੇ ਗੱਲ ਕਰਦੇ ਹਾਂ। ਜਿੰਮੀ: ਨਹੀਂ, ਇੱਥੇ ਖੜ੍ਹ ਕੇ ਹੀ ਗੱਲ ਕਰਾਂਗੇ। ਕਿਉਂ, ਹੁਣ ਆਪਣੀ ਇੱਜ਼ਤ ਦਾ ਬੜਾ ਖਿਆਲ ਹੈ? ਇੱਕ ਕੁੜੀ ਦੀ ਇੱਜ਼ਤ ਕੁਝ ਵੀ ਨਹੀਂ? ਚਮਨ ਲਾਲ ਵੀ ਥੋੜ੍ਹਾ ਗਰਮ ਹੋਇਆ, ਕੌਣ ਹੋ ਤੁਸੀਂ ਤੇ ਕੀ ਲੈਣ ਆਏ ਹੋ? ਇਹ ਮੇਰੀ ਕੰਪਨੀ ਹੈ, ਇੱਥੇ ਮੈਂ ਹੀ ਗੱਲ ਕਰ ਸਕਦਾ ਹਾਂ। ਨਸੀਹਤਾਂ ਨਾ ਦੇ ਮੈਨੂੰ, ਨਹੀਂ ਤਾਂ ਮਾਰ-ਮਾਰ ਕੇ ਖੱਲ ਉਧੇੜ ਦੂੰ। ਦੱਸ, ਕਮਲ ਦੀਆਂ ਫੋਟੋਆਂ ਨਾਲ ਕਿਸਨੇ ਛੇੜਛਾਨੀ ਕੀਤੀ? ਜਿੰਮੀ ਨੇ ਚਮਨ ਲਾਲ ਦੀ ਗੱਲ ਅੱਧ ਵਿਚਕਾਰੋਂ ਕੱਟ ਕੇ ਰੋਅਬ ਨਾਲ ਕਿਹਾ। ਕਮਲ ਦਾ ਨਾਮ ਤੇ ਜਿੰਮੀ ਦੀ ਵੰਗਾਰ ਸੁਣ ਕੇ ਚਮਨ ਲਾਲ ਨੂੰ ਤਰੇਲੀਆਂ ਆ ਗਈਆਂ। ਸਾਲ ਪਹਿਲਾਂ ਹੋਇਆ ਵਾਕਾ ਯਾਦ ਕਰਕੇ ਉਹ ਘਬਰਾਹਟ ਨਾਲ ਕੰਬਣ ਲੱਗ ਪਿਆ ਤੇ ਉਹਨਾਂ ਨੂੰ ਹੱਥ ਜੋੜ ਕੇ ਅੰਦਰ ਜਾਣ ਦੇ ਵਾਸਤੇ ਪਾਉਣ ਲੱਗਿਆ। ਜੀਤ ਬੋਲਿਆ, ਠੀਕ ਹੈ, ਚੱਲ ਅੰਦਰ। ਅੰਦਰ ਜਾ ਕੰਬਦੇ-ਕੰਬਦੇ ਚਮਨ ਲਾਲ ਨੇ ਦੱਸਿਆ ਕਿ ਫੋਟੋਆਂ ਨਾਲ ਅਸੀਂ ਕੁਝ ਨਹੀਂ ਕੀਤਾ। ਮੈਂ ਸੱਚਮੁੱਚ ਉਸ ਨੂੰ ਉਹ ਕੱਪੜੇ ਪਾਉਣ ਲਈ ਮਜਬੂਰ ਕੀਤਾ ਤੇ ਫੋਟੋ ਸ਼ੂਟ ਕਰਵਾਇਆ ਤੇ ਫੈਸ਼ਨ ਡਿਜ਼ਾਈਨਰ ਦੀ ਟਾਪ ਮਾਡਲ ਬਣਾਉਣ ਦਾ ਲਾਲਚ ਦਿੱਤਾ। ਫਿਰ ਮੈਂ ਫੋਟੋਆਂ ਨਾਲ ਉਸ ਨੂੰ ਬਲੈਕਮੇਲ ਕਰਨ ਲੱਗਿਆ ਤਾਂ ਇੱਕ ਦਿਨ ਉਸਨੇ ਮੇਰੇ ਚਪੇੜਾਂ ਜੜ ਦਿੱਤੀਆਂ। ਮੈਂ ਉਸਦੇ ਡਾਕੂਮੈਂਟ ਲੁਕੋ ਦਿੱਤੇ ਤੇ ਗੁੱਸੇ 'ਚ ਆ ਕੇ ਉਹ ਫੋਟੋਆਂ ਵੀ ਉਸਦੇ ਘਰ ਭੇਜ ਦਿੱਤੀਆਂ। ਜਿੰਮੀ ਨੇ ਉਸਨੂੰ ਜੱਫੇ ਮਾਰ ਕੇ ਫਰਸ਼ 'ਤੇ ਸੁੱਟ ਲਿਆ। ਕਾਫ਼ੀ ਕੁੱਟਿਆ ਤੇ ਜੀਤ ਨੇ ਛੱਡਣ ਲਈ ਕਿਹਾ ਕਿ ਪੁਲਿਸ ਬੁਲਾ ਲਈ। ਚਮਨ ਲਾਲ ਦੇ ਕੂਹਣੀਆਂ ਅਤੇ ਗੋਡੇ ਥਾਂ-ਥਾਂ ਤੋਂ ਉੱਚੜ ਗਏ, ਨੱਕ 'ਚੋਂ ਖੂਨ ਰਿਸਣ ਲੱਗ ਗਿਆ। ਅਖੀਰ ਉਸਨੇ ਕਮਲ ਦੇ ਡਾਕੂਮੈਂਟ ਵੀ ਕੱਢ ਕੇ ਫੜਾ ਦਿੱਤੇ ਤੇ ਲੜਕੀ ਨਾਲ ਸ਼ੋਸ਼ਣ ਕਰਨ ਦੇ ਦੋਸ਼ ਵਿੱਚ ਉਸਨੂੰ ਪੁਲਿਸ ਹਵਾਲੇ ਕਰ ਦਿੱਤਾ। ਕੰਪਨੀਆਂ ਦੀਆਂ ਹੋਰ ਵੀ ਮਜਬੂਰ ਕੁੜੀਆਂ ਉਸ ਤੋਂ ਤੰਗ ਸਨ ਤੇ ਉਹਨਾਂ ਨੇ ਜਿੰਮੀ ਵਰਗਿਆਂ ਦਾ ਧੰਨਵਾਦ ਕੀਤਾ। ਚਾਰੂ ਨੇ ਉਹਨਾਂ ਨੂੰ ਲਾਲੀ ਦਾ ਕਾਲਜ ਵੀ ਦਿਖਾਇਆ, ਜਿੱਥੇ ਲਾਲੀ ਦੇ ਕਈ ਪੋਸਟਰ ਲੱਗੇ ਹੋਏ ਸਨ। ਕਾਲਜ ਦੇ ਸਟੂਡੈਂਟਸ ਤੇ ਪ੍ਰੋਫੈਸਰ ਨੂੰ ਜਦ ਪਤਾ ਲੱਗਾ ਕਿ ਉਹ ਲਾਲੀ ਦੇ ਚਾਚੇ ਦਾ ਮੁੰਡਾ ਤੇ ਉਹਨਾਂ ਦੇ ਘਰੋਂ ਆਇਆ ਹੈ ਤਾਂ ਉਹਨਾਂ ਨੇ ਉਸਦੀ ਬਹੁਤ ਸੇਵਾ ਕੀਤੀ। ਘਰ ਆ ਜਿੰਮੀ ਨੇ ਸਾਰਿਆਂ ਨੂੰ ਕਾਲਜ ਬਾਰੇ ਦੱਸਿਆ ਤੇ ਫੋਨ ਵਿੱਚੋਂ ਫੋਟੋਆਂ ਵੀ ਦਿਖਾਈਆਂ। ਰਾਤ ਨੂੰ ਵਿਹਲਾ ਹੋ ਕੇ ਜਿੰਮੀ ਕਮਲ ਨੂੰ ਮਿਲਣ ਬਾਰੇ ਸੋਚਣ ਲੱਗਿਆ।
ਸਵੇਰੇ ਉੱਠ ਕੇ ਜਿੰਮੀ ਨੇ ਜੀਤ ਨੂੰ ਫੋਨ ਕੀਤਾ, ਕਿਹਾ ਕਿ ਉਸਦਾ ਕਮਲ ਨੂੰ ਮਿਲਣਾ ਬਹੁਤ ਜ਼ਰੂਰੀ ਹੈ। ਜੀਤ ਬੋਲਿਆ, ਠੀਕ ਹੈ, ਮੈਂ ਤੈਨੂੰ ਚਾਰੂ ਦਾ ਨੰਬਰ ਭੇਜਦਾ, ਤੂੰ ਉਸ ਤੋਂ ਕਮਲ ਦਾ ਨੰਬਰ ਲੈ ਲਈਂ। ਜਿੰਮੀ, ਤੇਰੇ ਕੋਲ ਚਾਰੂ ਦਾ ਨੰਬਰ ਕਿਵੇਂ ਆਇਆ? ਜੀਤ, ਮੈਂ ਲੈ ਲਿਆ ਸੀ ਵੀ ਕਦੀ ਵੀ ਲੋੜ ਪੈ ਸਕਦੀ ਹੈ, ਹੁਣ ਦੇਖਿਆ ਪੈ ਗਈ ਨਾ ਲੋੜ। ਜਿੰਮੀ, ਠੀਕ ਹੈ, ਭੇਜ। ਇੰਨੇ ਬਾਹਰੋਂ ਕਾਫੀ ਆਵਾਜ਼ਾਂ ਆਉਣ ਲੱਗ ਪਈਆਂ। ਜਿੰਮੀ ਨੇ ਬਾਹਰ ਆ ਕੇ ਦੇਖਿਆ ਕਿ ਉਸਦਾ ਮਾਮਾ ਵੀ ਵਿਚੋਲਾ ਆਇਆ ਹੋਇਆ ਸੀ। ਜਿੰਮੀ ਸਤਿ ਸ੍ਰੀ ਅਕਾਲ ਬੁਲਾ ਕੇ ਕੋਲੇ ਬੈਠ ਗਿਆ। ਗੱਜਣ ਸਿਉਂ ਤੇ ਮੇਲੋ ਵੀ ਆ ਗਏ। ਫਿਰ ਮਾਮਾ ਗੱਲ ਤੋਰਦੇ ਹੋਏ ਕਹਿੰਦਾ, ਦੇਖੋ ਭਾਈ, 2 ਮਹੀਨੇ ਤੱਕ ਲਾਲੀ ਵੀ ਆ ਜਾਊ ਤੇ ਹੁਣ ਵਿਆਹ ਬੰਨ੍ਹ ਦੇਵੋ, ਵਿਆਹ ਕਢਾਉਣਾ ਤਾਂ ਪਹਿਲਾਂ ਹੀ ਪੈਂਦਾ। ਗੱਜਣ ਸਿਉਂ, ਹਾਂ ਹਾਂ, ਬਿਲਕੁਲ ਠੀਕ ਹੈ। ਸਾਰਿਆਂ ਨੇ ਹਾਮੀ ਭਰੀ, ਪਰ ਜਿੰਮੀ ਅਜੇ ਸੋਚ ਰਿਹਾ ਸੀ ਕਿ ਕੀ ਕਰੇ। ਮਾਮਾ ਜਿੰਮੀ ਨੂੰ ਕਹਿੰਦਾ, ਦੱਸ ਕਾਕਾ, ਹੁਣ ਤਾਂ ਤੈਨੂੰ ਕੋਈ ਦਿੱਕਤ ਨਹੀਂ? ਜਿੰਮੀ ਫੋਨ 'ਤੇ ਕੁਝ ਪੜ੍ਹ ਰਿਹਾ ਸੀ। ਮਾਮਾ ਫਿਰ ਬੋਲਿਆ, ਮੇਰੀ ਗੱਲ ਦਾ ਜਵਾਬ ਤਾਂ ਦੇ ਦੇ। ਜਿੰਮੀ ਕਹਿੰਦਾ, ਕੀ ਦੇਣਾ? ਗੇਜੋ ਗੁੱਸੇ ਵਿੱਚ, ਤੂੰ ਮੈਨੂੰ ਖੱਜਲ ਕਰਨ ਦਾ ਠੇਕਾ ਲਿਆ? ਜਿੰਮੀ, ਨਹੀਂ ਮੰਮੀ, ਮੈਨੂੰ ਥੋੜ੍ਹਾ ਹੋਰ ਮੌਕਾ ਤਾਂ ਦਿਓ। ਤਾਰੋ ਵੀ ਬੋਲੀ, ਪਤਾ ਨਹੀਂ ਕੀ ਹੋਇਆ ਇਸ ਮੁੰਡੇ ਨੂੰ, ਵਿਆਹ ਦਾ ਨਾਮ ਹੀ ਨਹੀਂ ਲੈਂਦਾ। ਮੇਲੋ, ਪੁੱਤਰ ਕੀ ਗੱਲ ਹੈ, ਤੂੰ ਠੀਕ ਤਾਂ ਹੈ? ਨਾਲੇ ਇੰਨਾ ਸੋਚਣ ਵਾਲੀ ਕੀ ਗੱਲ ਹੈ? ਕੁੜੀ ਵਾਲੇ ਵੀ ਦਿਨ ਮੰਗ ਰਹੇ ਨੇ, ਅਗਲੇ ਨੇ ਸੌ ਤਿਆਰੀ ਕਰਨੀ ਹੁੰਦੀ ਹੈ। ਚਾਰੇ ਪਾਸੇ ਸਾਰੇ ਆਪਣਾ ਆਪਣਾ ਪੱਖ ਰਹੇ ਸਨ। ਵਿੱਚ ਬੈਠਾ ਜਿੰਮੀ ਸਾਰਿਆਂ ਦੇ ਮੂੰਹ ਵੱਲ ਦੇਖ ਰਿਹਾ ਸੀ। ਜਿੰਮੀ ਬੋਲਿਆ, ਪਰ ਮੇਰਾ ਤਾਂ ਸਾਹ ਘੁੱਟਣ ਲੱਗ ਪਿਆ। ਗੇਜੋ, ਫਿਰ ਦੱਸ ਕੀ ਕਰਾਂ, ਕੁਝ ਤਾਂ ਦੱਸ। ਜਿੰਮੀ, ਚੱਲ ਮੈਂ ਸ਼ਾਮ ਤੱਕ ਦੱਸਦਾ ਫਿਰ, ਨਾਲੇ ਹੁਣ ਰੋਟੀ ਪਾਣੀ ਤਾਂ ਖਾ ਲੈਣ ਦਿਓ। ਮਾਮਾ, ਫਿਰ ਕੀ ਹੋ ਜੂ, ਮੈਂ ਉਹਨਾਂ ਦੇ ਘਰ ਵੀ ਜਾਣਾ, 1 ਘੰਟੇ ਤੱਕ ਦਾ ਇੰਤਜ਼ਾਰ ਕਰ ਸਕਦਾ। ਜਿੰਮੀ, ਚਲੋ ਠੀਕ ਹੈ। ਜਿੰਮੀ ਬਾਹਰ ਚਲਾ ਜਾਂਦਾ ਤੇ ਉਸਨੇ ਚਾਰੂ ਤੋਂ ਕਮਲ ਦਾ ਨੰਬਰ ਲੈ ਲਿਆ। ਫੋਨ ਕਰਕੇ ਦੇਖਿਆ ਪਰ ਫੋਨ ਬੰਦ ਆ ਰਿਹਾ ਸੀ। ਚਾਰੂ ਨੂੰ ਫਿਰ ਪੁੱਛਿਆ, ਉਸਨੇ ਕਿਹਾ ਕਿ ਥੋੜ੍ਹਾ ਸਮੇਂ ਤੱਕ ਦੁਬਾਰਾ ਕਰਕੇ ਦੇਖ ਲਵੇ। ਪਰ 1 ਘੰਟਾ ਤਾਂ ਜਿੰਮੀ ਦਾ ਇਸ ਤਰ੍ਹਾਂ ਬੀਤ ਗਿਆ ਤੇ ਫੋਨ ਵੀ ਬੰਦ ਆਈ ਗਿਆ। ਥੱਕ ਹਾਰ ਕੇ ਉਹ ਵਾਪਸ ਘਰ ਆਇਆ, ਉਦੋਂ ਤੱਕ ਸਾਰੇ ਵਿਹਲੇ ਹੋ ਚੁੱਕੇ ਸਨ। ਜਿੰਮੀ ਨੇ ਵੀ ਰੋਟੀ ਖਾਧੀ ਤੇ ਸਾਰਿਆਂ ਦੇ ਜ਼ੋਰ ਪਾਉਣ ਨਾਲ ਉਸਨੇ ਵਿਆਹ ਲਈ ਵੀ ਹਾਂ ਕਰਤੀ। ਸਾਰੇ ਖੁਸ਼ ਹੋਏ ਤੇ ਉਹਨਾਂ ਵਿਆਹ ਦਾ ਦਿਨ ਸ਼ਾਮ ਤੱਕ ਕਢਾ ਕੇ ਦੇ ਦਿੱਤਾ। ਜਿੰਮੀ ਦਾ ਮਾਮਾ ਵੀ ਵਿਆਹ ਲੈ ਕੇ ਕਮਲ ਦੇ ਘਰ ਵੀ ਦੇ ਆਇਆ। ਵਿਆਹ ਤਾਂ ਹੁਣ ਕਢਾ ਲਿਆ ਸੀ। ਜਿੰਮੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਉਹ ਕੀ ਕਰੇ। ਨਾ ਉਸਨੂੰ ਖੁਸ਼ੀ ਹੋਣ ਦਾ ਪਤਾ ਲੱਗ ਰਿਹਾ ਸੀ। ਰਾਤ ਪੈ ਚੁੱਕੀ ਸੀ। ਉਹ ਸੋਚ ਰਿਹਾ ਸੀ ਕਿ ਜ਼ਿੰਦਗੀ ਚਾਅ ਤੋਂ ਬਿਨਾਂ ਜ਼ਿੰਦਗੀ ਹੀ ਨਹੀਂ ਲੱਗਦੀ, ਕਿਸੇ ਚਾਅ ਤੋਂ ਬਿਨਾਂ। ਫਿਰ ਉਹ ਚਾਅ ਕਿਹੋ ਜਿਹਾ ਵੀ ਹੋ ਸਕਦਾ। ਇਹ ਚਾਅ ਸਭ ਦੇ ਆਪੋ ਆਪਣੇ ਨੇ, ਚਾਹੇ ਵਿਆਹ ਦਾ ਹੋਵੇ ਜਾਂ ਕੋਈ ਹੋਰ। ਪਰ ਅੱਜ ਉਸਦੇ ਚਾਅ ਵਿੱਚ ਮਿਲਾਵਟ ਸੀ। ਉਸਨੂੰ ਆਪਣਾ ਬਾਪੂ ਯਾਦ ਆਉਣ ਲੱਗਿਆ ਤੇ ਆਪਣੇ ਆਪ ਨਾਲ ਗੱਲਾਂ ਕਰਨ ਲੱਗਿਆ। ਮੈਂ ਚਾਅ ਬਾਪੂ ਦੀਆਂ ਅੱਖਾਂ 'ਚ ਦੇਖਿਆ, ਖੇਤ ਨੂੰ ਜਾਂਦੇ ਕਾਹਲੇ-ਕਾਹਲੇ ਪੈਂਦੇ ਕਦਮਾਂ ਨੂੰ ਦੇਖਿਆ। ਮੈਂ ਹਰ ਆਉਂਦੀ ਫਸਲ ਵੇਲੇ ਬਾਪੂ ਨੂੰ ਚਾਅ ਕਰਦੇ ਦੇਖਿਆ। ਉਹਨੇ ਚਾਅ ਨਾਲ ਉੱਠਣਾ, ਚਾਅ ਨਾਲ ਸੌਣਾ, ਚਾਅ ਘਰ ਵਿੱਚ ਕਿਸੇ ਮੱਝ ਗਾਂ ਦੇ ਸੂਣ ਦਾ, ਚਾਅ ਘਰ ਕੋਈ ਨਵਾਂ ਸੰਦ ਲਿਆਉਣ ਦਾ, ਚਾਅ ਉਹਦੇ ਨਾਲ ਮੇਲੇ 'ਚ ਉਹਦਾ ਹੱਥ ਫੜ ਕੇ ਜਾਣ ਦਾ, ਮੇਰਾ ਵੀ ਚਾਅ ਉਹਨੂੰ ਉਡੀਕਣ ਦਾ।
ਇਹੀ ਬੜੇ ਸਾਰੇ ਚਾਅ ਸੀ ਜਿਹੜੇ ਨਾਲ ਹੀ ਲੈ ਗਿਆ, ਜਿਹੜੇ ਜ਼ਿੰਦਗੀ ਨੂੰ ਜ਼ਿੰਦਗੀ ਬਣਾਈ ਰੱਖਦੇ ਸੀ। ਉਸਨੂੰ ਆਪਣੀ ਜ਼ਿੰਦਗੀ ਠਹਿਰੀ ਹੋਈ ਜਿਹੀ ਜਾਂ ਕੀੜੀ ਦੀ ਚਾਲ ਤੁਰ ਰਹੀ ਪ੍ਰਤੀਤ ਹੋਣ ਲੱਗੀ। ਪਏ ਪਏ ਉਸਨੇ ਫੋਨ 'ਤੇ ਫੇਸਬੁੱਕ ਚੈੱਕ ਕਰਨ ਲੱਗਿਆ। ਸੋਚਿਆ ਕੀ ਪਤਾ ਕਮਲ ਵੀ ਫੇਸਬੁੱਕ 'ਤੇ ਹੋਵੇ, ਪਰ ਉਸਨੂੰ ਕਿਤੇ ਨਾ ਲੱਭੀ। ਫਿਰ ਉਸਨੇ ਚਾਰੂ ਨੂੰ ਫੋਨ ਕਰਕੇ ਇਸ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਸਦਾ ਅਕਾਊਂਟ ਕੇ ਕੇ ਡਿਜ਼ਾਈਨਰ ਦੇ ਨਾਮ 'ਤੇ ਹੈ। ਤਾਂ ਫਿਰ ਜਿੰਮੀ ਨੇ ਚੈੱਕ ਕੀਤਾ ਤਾਂ ਉਹ ਵੇਖ ਕੇ ਖੁਸ਼ ਹੋਇਆ ਕਿ ਕਮਲ ਨੇ ਉਹਨਾਂ ਦੋਵਾਂ ਦੀ ਸ਼ਗਨ ਵਾਲੀ ਫੋਟੋ ਲਾ ਕੇ ਰੱਖੀ ਸੀ। ਉਹ ਇੱਕ ਪਲ ਲਈ ਖੁਸ਼ ਹੋਇਆ, ਅਗਲੇ ਪਲ ਸੋਚਿਆ, ਉਹ ਆਪ ਪਤਾ ਨਹੀਂ ਸੱਚੀਂ ਖੁਸ਼ ਹੈ ਜਾਂ ਨਹੀਂ। ਉਸਨੇ ਆਪਣੀ ਫੋਟੋ 'ਤੇ ਕਮੈਂਟ ਕਰ ਦਿੱਤਾ। ਗੇਜੋ ਨੇ ਅੰਦਰ ਆ ਕੇ ਉਸਦੇ ਖ਼ਿਆਲਾਂ ਦੀ ਲੜੀ ਤੋੜੀ, "ਵੇ ਪੁੱਤ, ਕੋਈ ਪੱਖਾ ਕੂਲਰ ਲਾ ਲੈਂਦਾ, ਮੱਛਰ ਆਈ ਜਾਂਦਾ।" ਜਿੰਮੀ ਨੂੰ ਕੋਈ ਖ਼ਿਆਲ ਨਹੀਂ ਸੀ ਕਿ ਉਹ ਏਦਾਂ ਹੀ ਗਰਮੀ 'ਚ ਪੈ ਗਿਆ ਸੀ। ਜਦ ਉਹ ਪੱਖਾ ਲਾ ਲਿਆ, ਫਿਰ ਲੇਟਿਆ ਤਾਂ ਫੋਨ 'ਤੇ ਮੈਸੇਜ ਦਾ ਰਿੰਗ ਕੀਤਾ। ਫੇਸਬੁੱਕ ਖੋਲ੍ਹ ਕੇ ਦੇਖੀ ਤਾਂ ਕਮਲ ਨੇ ਕਮੈਂਟ ਦੇ ਜਵਾਬ 'ਚ ਸ਼ੁਕਰੀਆ ਲਿਖਿਆ ਸੀ। ਜਿੰਮੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸਨੇ ਬੈਠ ਕੇ ਫਟਾਫਟ ਇਨਬਾਕਸ ਵਿੱਚ ਹੈਲੋ ਦਾ ਮੈਸੇਜ ਭੇਜ ਦਿੱਤਾ। ਜਿੰਮੀ ਕਿੰਨੀ ਹੀ ਦੇਰ ਮੈਸੇਜ ਦਾ ਇੰਤਜ਼ਾਰ ਕਰਦਾ ਰਿਹਾ, ਪਰ ਕਮਲ ਆਫ ਹੋ ਕੇ ਦੁਬਾਰਾ ਆਈ ਹੀ ਨਾ। ਫਿਰ ਉਹ ਉਸ ਦੇ ਫੇਸਬੁੱਕ ਅਕਾਊਂਟ ਦੇਖਣ ਲੱਗ ਪਿਆ। ਬਹੁਤ ਸਾਰੀਆਂ ਤਸਵੀਰਾਂ ਪੋਸਟ ਕੀਤੀਆਂ ਹੋਈਆਂ ਸਨ। ਕੁਝ ਉਸਦੇ ਕੈਰੀਅਰ ਨੂੰ ਲੈ ਕੇ, ਸੂਟ, ਡਰੈਸ ਤੇ ਗਾਊਨ ਵਗੈਰਾ ਦੀਆਂ, ਕੁਝ ਵੰਨ-ਸੁਵੰਨੇ ਖਾਣ-ਪੀਣ ਦੀਆਂ, ਜੋ ਕਿ ਜਿੰਮੀ ਨੇ ਨਾ ਤਾਂ ਕਦੇ ਦੇਖਿਆ ਨਹੀਂ, ਕਿਉਂਕਿ ਉਸਨੇ ਤਾਂ ਕਦੇ ਵੱਡੇ ਸ਼ਹਿਰ ਰਹਿ ਕੇ ਹੀ ਨਹੀਂ ਸੀ ਦੇਖਿਆ। ਕਮਲ ਫਿਰ ਵੀ ਦਿੱਲੀ ਦੀ ਜੰਮਪਲ ਤੇ ਖੁੱਲ੍ਹੇ ਮਾਹੌਲ ਵਿੱਚ ਰਹਿਣ ਵਾਲੀ ਸੀ, ਪਰ ਉਸਦੇ ਮਾਂ-ਬਾਪ ਦਿੱਲੀ ਰਹਿ ਕੇ ਵੀ ਦਿਲ 'ਚੋਂ ਪਿੰਡ ਵਾਲੇ ਖ਼ਿਆਲ ਨਾ ਕੱਢ ਸਕੇ, ਜਿਸਦਾ ਅੰਜਾਮ ਕਮਲ ਭੁਗਤ ਰਹੀ ਸੀ। ਤੇ ਕੁਝ ਉਸਦੀਆਂ ਆਪਣੀਆਂ, ਕੁਝ ਦੋਸਤਾਂ ਨਾਲ, ਕੁਝ ਘੁੰਮਣ ਦੀਆਂ, ਕਿੰਨਾ ਹੀ ਕੁਝ, ਜਿਸ ਨੂੰ ਦੇਖ ਕੇ ਜਿੰਮੀ ਨੂੰ ਲੱਗਿਆ ਜਿਵੇਂ ਕਿ ਕਮਲ ਬਹੁਤ ਹੀ ਅਜਨਬੀ ਹੈ ਉਸ ਲਈ। ਫੇਸਬੁੱਕ ਤੋਂ ਉਸਨੂੰ ਉਸਦੇ ਲਾਈਫ ਸਟਾਈਲ ਦਾ ਇੰਨਾ ਕੁ ਤਾਂ ਅੰਦਾਜ਼ਾ ਹੋ ਗਿਆ ਕਿ ਉਹ ਪੂਰੀ ਤਰ੍ਹਾਂ ਸ਼ਹਿਰੀ ਹੈ। ਇਸ ਖ਼ਿਆਲ ਨੇ ਉਸਨੂੰ ਹੋਰ ਵੀ ਪਰੇਸ਼ਾਨ ਕਰ ਦਿੱਤਾ ਕਿ ਕਮਲ ਉਸ ਨਾਲ ਪਿੰਡ ਵਿੱਚ ਕਿਵੇਂ ਰਹੂ, ਕੀ ਪਤਾ ਰਹੂ ਕਿ ਨਾ, ਰਿਸ਼ਤਾ ਨਿਭਾਊ ਕਿ ਨਾ, ਕੀ ਪਤਾ ਵਿਆਹ ਵੀ ਕਰਾਊ ਕਿ ਨਾ, ਇਸ ਤੋਂ ਤਾਂ ਚੰਗਾ ਆਪ ਹੀ ਜਵਾਬ ਦੇ ਦਿੰਦਾ। ਇਸ ਤਰ੍ਹਾਂ ਦੇ ਸਵਾਲ-ਜਵਾਬ ਸੋਚਦਿਆਂ-ਸੋਚਦਿਆਂ ਉਸਨੂੰ ਨੀਂਦ ਆ ਗਈ। ਅਗਲੇ ਦਿਨ ਜਦੋਂ ਉੱਠਿਆ ਤਾਂ ਦਿਨ ਚਿੱਟਾ ਚੜ੍ਹਿਆ ਹੋਇਆ ਸੀ, ਪਰ ਅੱਜ ਉਸਨੂੰ ਖੇਤ ਜਾਣ ਦੀ ਬਹੁਤੀ ਕਾਹਲੀ ਨਹੀਂ ਸੀ। ਹੁਣ ਘਰ ਦੇ ਅੰਦਰ ਬਾਹਰ ਹੀ ਉਹ ਧੁੱਪ ਆ ਗਈ ਸੀ। ਉਸਨੂੰ ਆਪਣਾ ਸਿਰ ਭਾਰਾ ਹੋਣਾ ਮਹਿਸੂਸ ਹੋਇਆ। ਜਦ ਮੰਜੇ ਤੋਂ ਉੱਠਿਆ ਤਾਂ ਲੱਤਾਂ ਵੀ ਕੰਬ ਰਹੀਆਂ ਸਨ। ਗੇਜੋ ਨੇ ਕੋਲ ਆ ਕੇ ਦੇਖਿਆ, ਉਸਨੂੰ ਹੱਥ ਲਾਇਆ, "ਪੁੱਤਰ, ਆਹ ਕੀ? ਇੰਨਾ ਬੁਖਾਰ?" ਜਿੰਮੀ: "ਨਹੀਂ ਮੰਮੀ, ਮੈਂ ਠੀਕ ਹਾਂ।" ਗੇਜੋ ਬੋਲੀ, "ਨਹੀਂ ਨਹੀਂ, ਤੂੰ ਪੈ, ਤੈਨੂੰ ਬੁਖਾਰ ਬਹੁਤ ਹੈ, ਮੈਂ ਡਾਕਟਰ ਨੂੰ ਬੁਲਾ ਕੇ ਲਿਆਉਂਦੀ ਹਾਂ।" ਗੇਜੋ ਡਾਕਟਰ ਬੁਲਾ ਲੈ ਆਈ। ਡਾਕਟਰ ਨੇ ਉਸਨੂੰ ਟੀਕਾ ਲਾ ਦਿੱਤਾ, ਆਰਾਮ ਕਰਨ ਲਈ ਕਿਹਾ। ਮੇਲੋ ਵੀ ਆ ਗਈ। ਉਹਨਾਂ ਸਾਰਿਆਂ ਨੇ ਰਲ ਕੇ ਜਿੰਮੀ ਨੂੰ ਦਵਾਈ ਵਗੈਰਾ ਦਿੱਤੀ, ਉਸਦਾ ਸਿਰ ਦਬਾਇਆ ਤੇ ਲੱਤਾਂ ਘੁੱਟੀਆਂ। ਦਵਾਈ ਨਾਲ ਉਹ ਸਾਰਾ ਦਿਨ ਸੁੱਤਾ ਰਿਹਾ। ਸ਼ਾਮ ਨੂੰ ਜਦ ਪੁੱਛਿਆ ਤਾਂ ਪਹਿਲਾਂ ਨਾਲੋਂ ਬਹੁਤ ਠੀਕ ਮਹਿਸੂਸ ਕੀਤਾ। ਥੋੜ੍ਹਾ ਤਾਜ਼ਾ ਹੋਣ ਲਈ ਉਹ ਬਾਹਰ ਇੱਧਰ-ਉੱਧਰ ਟਹਿਲਣ ਲੱਗਿਆ। ਫਿਰ ਫੋਨ ਲਾ ਕੇ ਦੇਖਿਆ ਤਾਂ ਬੰਦ ਹੀ ਆ ਰਿਹਾ ਸੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਫਿਰ ਉਸਨੇ ਆਪਣੀ ਫੇਸਬੁੱਕ ਖੋਲ੍ਹੀ। ਬਹੁਤ ਸੋਚ ਵਿਚਾਰ ਮਗਰੋਂ ਕਮਲ ਨਾਲ ਆਪਣੀ ਸ਼ਗਨ ਵਾਲੀ ਫੋਟੋ ਪਾ ਕੇ ਕੁਝ ਵਿਚਾਰ ਲੈ ਕੇ ਪੋਸਟ ਕਰ ਦਿੱਤੇ।
ਸਾਡੇ ਦੋਵਾਂ ਦੇ ਵਿਚਕਾਰ ਸੁਪਨਿਆਂ ਦੀ ਕਿਤਾਬ ਰੁਕਾਵਟ ਬਣੀ ਹੋਈ ਹੈ। ਹਾਲਾਤਾਂ ਦੇ ਹਿਸਾਬ ਨਾਲ ਅਸੀਂ ਦੋਵੇਂ ਹੁਣ ਅਜਨਬੀ ਹਾਂ। ਸਮਾਂ ਆਪਣੇ ਰਾਹ 'ਤੇ ਚੱਲਦਾ ਜਾ ਰਿਹਾ ਹੈ ਤੇ ਅਸੀਂ ਉਸਦੇ ਨਾਲ। ਸੈਂਕੜੇ ਲੋਕ ਰਾਹ ਵਿੱਚ ਮਿਲਦੇ ਨੇ ਅਤੇ ਕੁਝ ਦੂਰ ਚੱਲ ਕੇ ਵਿਛੜ ਜਾਂਦੇ ਨੇ। ਕਦੀ-ਕਦੀ ਜ਼ਿੰਦਗੀ ਦੀ ਤੇਜ਼ ਹਵਾ ਇੱਕੋ ਟਹਿਣੀ ਤੋਂ ਡਿੱਗੇ ਹੋਏ ਪੱਤਿਆਂ ਨੂੰ ਨੇੜੇ ਲੈ ਆਉਂਦੀ ਹੈ, ਪਰ ਉਹ ਇੱਕ ਦੂਜੇ ਤੋਂ ਬਿਲਕੁਲ ਬੇਗਾਨੇ ਹੁੰਦੇ ਨੇ। ਇਸ ਤਰ੍ਹਾਂ ਦਾ ਉਹਨੇ ਲਿਖ ਕੇ ਉਹ ਸੋਚਦਾ, ਕੀ ਪਤਾ ਕਮਲ ਇਹ ਪੜ੍ਹ ਕੇ ਉਸ ਨਾਲ ਗੱਲ ਹੀ ਕਰਨ ਲੱਗ ਪਵੇ। ਅਗਲੀ ਸਵੇਰ ਕਮਲ ਨੇ ਫੇਸਬੁੱਕ ਅਕਾਊਂਟ ਖੋਲ੍ਹਿਆ ਤਾਂ ਦੇਖਿਆ ਜਿੰਮੀ ਦਾ ਮੈਸੇਜ ਤੇ ਪੋਸਟ ਆਈ ਹੋਈ ਸੀ। ਉਹ ਪੋਸਟ ਪੜ੍ਹ ਕੇ ਹੈਰਾਨ ਹੋਈ ਤੇ ਜਿੰਮੀ ਨੂੰ ਹੈਲੋ ਦਾ ਜਵਾਬ ਹਾਏ ਭੇਜ ਦਿੱਤਾ। ਉੱਧਰ ਜਿੰਮੀ ਵੀ ਅੱਜ ਖੇਤ ਗੇੜਾ ਮਾਰਨ ਗਿਆ ਸੀ। ਜਦ ਉਹ ਮੋਟਰ 'ਤੇ ਠੰਡੇ ਪਾਣੀ ਨਾਲ ਹੱਥ ਪੈਰ ਧੋ ਕੇ ਮੰਜੇ 'ਤੇ ਬੈਠਾ ਤਾਂ ਫੋਨ ਦੀ ਨੋਟੀਫਿਕੇਸ਼ਨ ਟੋਨ ਵੱਜੀ। ਉਸਨੂੰ ਅਹਿਸਾਸ ਹੋਇਆ ਕਿ ਪੱਕਾ ਫੇਸਬੁੱਕ 'ਤੇ ਮੈਸੇਜ ਆਇਆ। ਉਸਨੇ ਝੱਟ ਫੋਨ ਕੱਢਿਆ ਤੇ ਦੇਖਿਆ ਕਮਲ ਨੇ ਹਾਈ ਕੀਤਾ ਸੀ। ਜਿੰਮੀ ਦਾ ਜਵਾਬ, ਹਾਂਜੀ ਕਿਵੇਂ ਹੋ? ਕਮਲ ਨੇ ਕਿਹਾ, ਵਧੀਆ। ਜਿੰਮੀ, ਕੀ ਗੱਲ ਸਾਡੇ ਨਾਲ ਗੱਲ ਨਹੀਂ ਕਰਦੇ, ਰਾਤ ਵੀ ਇੰਨਾ ਇੰਤਜ਼ਾਰ ਕੀਤਾ। ਕਮਲ, ਮੈਂ ਤਾਂ ਅਜਨਬੀ ਜੋ ਹਾਂ। ਗੁੱਸੇ 'ਚ ਬੋਲੀ। ਜਿੰਮੀ ਬੋਲਿਆ, ਹਾਏ ਗੁੱਸਾ। ਕਮਲ, ਬਿਲਕੁਲ। ਜਿੰਮੀ ਰਾਤ ਵਾਲੀ ਪੋਸਟ ਭੁੱਲ ਗਿਆ ਤਾਂ ਫਿਰ ਉਸਨੇ ਪੁੱਛਿਆ। ਜਿੰਮੀ, ਕਮਲ ਜੀ ਕੀ ਗੱਲ, ਅਸੀਂ ਕੀ ਗਲਤ ਕਰਤਾ? ਕਮਲ, ਪੋਸਟ ਕੀ ਪਾਈ ਹੈ, ਵਿਆਹ ਨਿਕਲਦਿਆਂ ਹੀ ਬੇਗਾਨਾ ਕਰਤਾ ਸਾਨੂੰ। ਜਿੰਮੀ, ਉਹ ਠੀਕ ਹੈ, ਫਿਰ ਹੋਰ ਕੀ ਕਰੀਏ? ਅਸੀਂ ਹਰ ਰਾਤ ਗੱਲ ਕਰਨ ਨੂੰ ਤਰਸਦੇ ਪਏ ਹਾਂ ਤੇ ਤੁਹਾਨੂੰ ਕੋਈ ਪਰਵਾਹ ਨਹੀਂ। ਜੋ ਸਾਡੀ ਹਾਲਤ ਹੈ ਉਵੇਂ ਦੇ ਹੀ ਖਿਆਲ ਆਉਣਗੇ। ਕਮਲ, ਅੱਛਾ ਜੀ, ਇੰਨਾ ਯਾਦ ਕੀਤਾ ਸਾਨੂੰ, ਸ਼ੁਕਰੀਆ। ਸਾਰੀ ਮੇਰਾ ਫੋਨ ਖਰਾਬ ਸੀ ਤੇ ਠੀਕ ਕਰਨਾ ਦਿੱਤਾ ਹੋਇਆ ਸੀ ਤੇ ਮੈਂ ਭਰਾ ਦੇ ਫੋਨ 'ਤੇ ਫੇਸਬੁੱਕ ਖੋਲ੍ਹ ਲੈਂਦੀ ਸੀ, ਪਰ ਹੁਣ ਮੇਰਾ ਫੋਨ ਆ ਗਿਆ, ਇਸ ਲਈ ਹੁਣ ਕੋਈ ਦਿੱਕਤ ਨਹੀਂ ਹੋਵੇਗੀ। ਤੁਸੀਂ ਜਦੋਂ ਚਾਹੋ ਗੱਲ ਕਰ ਸਕਦੇ ਹੋ। ਜਿੰਮੀ ਕਹਿੰਦਾ, ਸੱਚੀ? ਕਮਲ ਕਹਿੰਦੀ, ਹਾਂਜੀ, ਹੁਣ ਮੈਨੂੰ ਥੋੜ੍ਹਾ ਕੰਮ ਹੈ, ਰਾਤ ਨੂੰ ਗੱਲ ਕਰੂੰ ਜੇ ਤੁਸੀਂ ਕਹੋ ਤਾਂ। ਜਿੰਮੀ ਕਹਿੰਦਾ, ਜ਼ਰੂਰ। ਉਹ ਵੀ ਖੇਤ ਦਾ ਕੰਮ ਨਿਬੇੜ ਕੇ ਘਰ ਆ ਗਿਆ ਤੇ ਉਸਨੂੰ ਕੁਝ ਸੁੱਧ ਬੁੱਧ ਨਹੀਂ ਸੀ ਕਿ ਕੀ ਕੰਮ ਕਰੇ, ਕਿੱਥੇ ਜਾਵੇ, ਪਵੇ ਕਿ ਬੈਠੇ। ਕਦੀ ਉਹ ਬਿਨਾਂ ਗੱਲੋਂ ਹੱਸਦਾ ਹੱਸਦਾ ਦਾਦੀ ਨੂੰ, ਕਦੇ ਮਾਂ ਨੂੰ ਫੜ ਕੇ ਘੁਮਾ ਦਿੰਦਾ, ਕਦੇ ਮੇਲੋ ਕੋਲੇ ਜਾ ਕੇ ਉਹਨਾਂ ਨੂੰ ਵਿਆਹ ਦੀਆਂ ਗੱਲਾਂ ਪੁੱਛਣ ਲੱਗ ਜਾਂਦਾ, ਫਿਰ ਉਸ ਨਾਲ ਚੌੜ ਕਰਦਾ। ਉਹ ਮੇਲੋ ਦੇ ਘਰ ਆ ਗਿਆ ਤੇ ਸਾਰਿਆਂ ਨੇ ਮਿਲ ਕੇ ਰੋਟੀ ਖਾ ਕੇ ਆਪਣੇ ਬੈੱਡ 'ਤੇ ਚਲਿਆ ਗਿਆ ਤੇ ਆਪਦੇ ਵਾਅਦੇ ਅਨੁਸਾਰ ਕਮਲ ਵੀ ਫੇਸਬੁੱਕ 'ਤੇ ਆ ਗਈ। ਬਾਹਰੋਂ ਤੇਜੋ ਤੇ ਗੇਜੋ ਮੇਲੋ ਨੂੰ, ਮੇਲੋ, ਇਸ ਨੂੰ ਭਲਾ ਕੀ ਹੋਇਆ? ਅੱਜ ਬਹੁਤ ਹੀ ਅਜੀਬ ਅਜੀਬ ਵਿਹਾਰ ਕਰਦਾ ਫਿਰਦਾ, ਕਦੇ ਹੱਸਣ ਲੱਗ ਜਾਂਦਾ, ਕਦੇ ਪਸ਼ੂਆਂ ਨਾਲ ਗੱਲਾਂ ਕਰੀ ਜਾਂਦਾ, ਇਹ ਕੀ ਲੱਛਣ ਫੜੇ ਨੇ? ਮੇਲੋ ਬੋਲੀ, ਕੁਝ ਨਹੀਂ ਹੋਇਆ, ਹੁਣ ਵਿਆਹ ਧਰਿਆ, ਚਾਅ ਚੜ੍ਹਿਆ ਹੋਊਗਾ ਜਵਾਕ ਨੂੰ। ਤਾਰੋ, ਮੈਨੂੰ ਤਾਂ ਡਰ ਲੱਗਦਾ ਕੋਈ ਓਪਰੀ ਹਵਾ ਨਾ ਚਿੰਬੜ ਜਾਵੇ, ਘਰੋਂ ਬਾਹਰ ਘੱਟ ਹੀ ਜਾਣ ਦਈਏ ਇਹਨੂੰ। ਗੇਜੋ ਬੋਲੀ, ਹਾਂ ਬੇਬੇ, ਸਹੀ ਕਿਹਾ। ਮੇਲੋ ਬੋਲੀ, ਠੀਕ ਹੈ ਬੇਬੇ, ਮੈਂ ਚੱਲਦੀ ਹਾਂ, ਧਿਆਨ ਰੱਖਣਾ ਇਸਦਾ, ਕੱਲ੍ਹ ਤਾਂ ਬੁਖਾਰ ਹੋ ਗਿਆ ਸੀ। ਤਾਰੋ ਬੋਲੀ, ਠੀਕ ਹੈ ਪੁੱਤ।
ਤਾਰੋ ਤੇ ਗੇਜੋ ਨੇ ਜਿੰਮੀ ਨੂੰ ਧੱਕੇ ਨਾਲ ਦਵਾਈ ਦੇ ਦਿੱਤੀ, ਜਿਸ ਕਾਰਨ ਉਹ ਗੱਲਾਂ ਕਰਦਾ ਕਰਦਾ ਸੌਂ ਗਿਆ। ਸੁਬਾਹ ਜਦੋਂ ਉੱਠਿਆ ਤਾਂ ਫੋਨ ਉਸਦੀ ਛਾਤੀ 'ਤੇ ਸੀ। ਉਹ ਇੱਕਦਮ ਸਾਰਾ ਕੁਝ ਯਾਦ ਕਰਦਾ ਬੈਠ ਗਿਆ ਤੇ ਦੇਖਿਆ ਕਿ ਕਿੰਨੇ ਸਾਰੇ ਕਮਲ ਦੇ ਮੈਸੇਜ ਆਏ ਪਏ ਸੀ। ਉਸਨੇ ਪਹਿਲਾਂ ਰਿਪਲਾਈ ਹੀ ਕੀਤਾ। ਜਿੰਮੀ ਦੀ ਧੜਕਣ ਤੇਜ਼ ਹੋਣ ਲੱਗੀ। ਸੌਰੀ ਡੀਅਰ, ਨੀਂਦ ਆ ਗਈ ਸੀ। ਮੰਮੀ ਤੇ ਦਾਦੀ ਨੇ ਬੁਖਾਰ ਦੀ ਦਵਾਈ ਦੇ ਦਿੱਤੀ ਸੀ। ਜਿੰਮੀ ਬੋਲਿਆ, ਗੁੱਡ ਮਾਰਨਿੰਗ। ਕਮਲ ਹਲੇ ਆਫ ਸੀ। ਉਹ ਚਾਹ ਪੀ ਟਰੈਕਟਰ ਲੈ ਖੇਤਾਂ ਨੂੰ ਚੱਲ ਪਿਆ। ਤਾਰੋ ਤੇ ਗੇਜੋ ਨੇ ਬਹੁਤ ਰੋਕਿਆ ਕਿ ਇਹਨਾਂ ਦਾ ਕੰਮ ਹੀ ਨਹੀਂ, ਰੋਟੀ ਖਾ ਜਾਵਾਂ ਪਹਿਲਾਂ, ਪਰ ਉਹ ਤਾਂ ਹੁਣ ਹੋਰ ਹੀ ਦੁਨੀਆ 'ਚ ਰਹਿਣ ਲੱਗ ਪਿਆ ਸੀ। ਉਸ ਨੂੰ ਕਿਸੇ ਦੀ ਕੋਈ ਗੱਲ ਸੁਣਾਈ ਨਹੀਂ ਦਿੱਤੀ। ਬਾਏ ਬਾਏ ਕਰਦੇ ਨੇ ਟਰੈਕਟਰ ਭਜਾ ਲਿਆ। ਗੇਜੋ ਬੋਲੀ, ਬੇਬੇ, ਇਹ ਤਾਂ ਕਮਲਾ ਹੁੰਦਾ ਜਾ ਰਿਹਾ, ਮੈਨੂੰ ਤਾਂ ਫਿਕਰ ਹੋ ਰਹੀ ਆ। ਤਾਰੋ ਬੋਲੀ, ਹਾਂ ਗੇਜੋ, ਇਹਦੇ ਤਾਂ ਰੰਗ ਢੰਗ ਬਦਲ ਗਏ। ਮੈਨੂੰ ਤਾਂ ਲੱਗਦਾ ਜਦੋਂ ਪਰਸੋਂ ਇਹਨੂੰ ਬੁਖਾਰ ਹੋ ਗਿਆ ਸੀ, ਉਸ ਤੋਂ ਬਾਅਦ ਇਹ ਤਾਂ ਬਦਲ ਗਿਆ। ਜਿੰਮੀ ਹੈ ਹੀ ਨਹੀਂ ਇਹ। ਗੇਜੋ ਬੋਲੀ, ਹਾਂ ਬੇਬੇ, ਕਿਤੇ ਕਿਸੇ ਨੇ ਕੁਝ ਖਵਾ ਤਾਂ ਨਹੀਂ ਦਿੱਤਾ? ਤਾਰੋ ਬੋਲੀ, ਤੂੰ ਮੇਲੋ ਨੂੰ ਸੱਦ ਕੇ ਲਿਆ, ਆਪਾਂ ਕੋਈ ਹੱਲ ਕਰਗੇ, ਨਹੀਂ ਤਾਂ ਹੱਥੋਂ ਜਾਊ। ਗੇਜੋ ਬੋਲੀ, ਠੀਕ ਹੈ ਬੇਬੇ। ਗੇਜੋ ਮੇਲੋ ਨੂੰ ਬੁਲਾ ਲਿਆਈ। ਤਾਰੋ ਬੋਲੀ, ਮੇਲੋ, ਤੂੰ ਗੇਜੋ ਨਾਲ ਆਪਣੇ ਪਿੰਡ ਵਾਲੇ ਡੇਰੇ ਜਾ, ਜਿੰਮੀ ਦਾ ਕੁਝ ਪੁੱਛ ਕੇ ਆ। ਮੇਲੋ, ਪਰ ਬੇਬੇ, ਇਹੋ ਜਿਹਾ ਕੁਝ ਵੀ ਨਹੀਂ। ਮੇਲੋ ਦੇ ਲੱਖ ਸਮਝਾਉਣ 'ਤੇ ਗੇਜੋ ਤੇ ਤਾਰੋ 'ਤੇ ਕੋਈ ਅਸਰ ਨਾ ਹੋਇਆ। ਬਸ ਉਹਨਾਂ ਡੇਰੇ ਜਾਣ ਦੀ ਰੱਟ ਲਾ ਦਿੱਤੀ। ਉਧਰ ਜਿੰਮੀ ਖੇਤ ਕਦੇ ਵੱਟ ਪਾਉਣ ਲੱਗ ਜਾਂਦਾ, ਕਦੇ ਤੂਤਾਂ ਦੀ ਛਾਵੇਂ ਪਿਆ ਉਸਲ ਵੱਟੇ ਲੈਣ ਲੱਗ ਜਾਂਦਾ, ਕਦੇ ਤੱਤੀ ਲੱਭ ਹਵਾ ਚੱਲਣ ਲੱਗ ਜਾਂਦੀ ਤਾਂ ਮੋਟਰ ਛੱਡ ਕੇ ਨਹਾਉਣ ਲੱਗ ਜਾਂਦਾ। ਟਰੈਕਟਰ 'ਤੇ ਰੋਮਾਂਚਕ ਵਧੀਆ ਗਾਣੇ ਲਾ ਕੇ ਪਾਣੀ ਨਾਲ ਕਲੋਲਾਂ ਕਰਦਾ। ਉਸ ਨੂੰ ਘੜੇ ਦਾ ਠੰਡਾ ਪਾਣੀ ਪੀ ਪੀ ਕੇ ਸਬਰ ਵੀ ਨਹੀਂ ਆ ਰਿਹਾ ਸੀ। ਸਭ ਕੰਮ ਛੱਡ ਕੇ ਫਿਰ ਫੋਨ 'ਤੇ ਲੱਗ ਜਾਂਦਾ, ਮੰਜੇ 'ਤੇ ਡਿੱਗ ਪੈਂਦਾ ਕਦੇ। ਨਾ ਹੀ ਹੁਣ ਵੱਟਾਂ ਦਾ ਪਾਉਣ ਦਾ ਸਮਾਂ ਸੀ, ਨਾ ਹੀ ਫਸਲ ਨੂੰ ਪਾਣੀ ਦੀ ਹਾਲੇ ਲੋੜ ਸੀ। ਕਦੇ ਰਾਮੂ ਨੂੰ ਜੱਫੀ ਪਾ ਲੈਂਦਾ। ਉਸ ਨੂੰ ਦੇਖ ਕੇ ਰਾਮੂ ਵੀ ਹੈਰਾਨ ਹੋਇਆ, ਪਰ ਘਰ ਵੱਲ ਭੱਜ ਆਇਆ ਤੇ ਘਰ ਤਾਰੋ ਤੇ ਗੇਜੋ ਤੇ ਮੇਲੋ ਪਹਿਲਾਂ ਹੀ ਜਿੰਮੀ ਬਾਰੇ ਗੱਲ ਕਰ ਰਹੀਆਂ ਸਨ। ਜਦ ਰਾਮੂ ਨੇ ਆ ਕੇ ਸਾਰਾ ਕੁਝ ਦੱਸਿਆ ਤਾਂ ਉਹ ਹੋਰ ਵੀ ਡਰ ਗਈਆਂ। ਮਜਬੂਰ ਹੋ ਕੇ ਮੇਲੋ ਨੂੰ ਉਹਨਾਂ ਦੀ ਮੰਨਣੀ ਪਈ, ਪਰ ਉਸਨੇ ਕਿਹਾ ਕਿ ਉਹ ਸ਼ਾਮ ਨੂੰ ਜਾਵੇਗੀ, ਨਾਲੇ ਜਿੰਮੀ ਨੂੰ ਇੱਕ ਵਾਰੀ ਫੇਰ ਦੇਖੇਗੀ ਕਿ ਕੀ ਮਾਜਰਾ ਗਾ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।